ਇਹ ਇੱਕ ਚਾਲੀ ਦੀ ਆਲਟੋ ਵਾਲਾ ਰੇਟ ਜੀ।
ਇੱਕ ਚਾਲੀ ਦੀ ਮਾਡਲ
ਪੰਜਾਬ ਦਾ ਸਭ ਤੋਂ ਸਸਤਾ ਫੌਜੀ ਕਾਰ ਬਜ਼ਾਰ, ਇਹ ਟੈਗ ਲਾਈਨ ਹਮੇਸ਼ਾ ਜਿਉਂਦਾ ਰਹੂਗੀ ਕਦੇ।
ਹਾਂ ਹਾਂਜੀ, ਲੈ ਵੀ ਹੁਣ ਬਸ ਹੁਣ ਇਹ ਚੀਜ਼ ਧਿਆਨ ਚ ਰੱਖਿਓ, ਜਿਵੇਂ ਬਾਈ ਨੇ ਕਹਿੰਦਾ ਨਾ ਪੰਜਾਬ ਦਾ ਸਭ ਤੋਂ ਸਸਤਾ ਕਾਰ ਬਾਜ਼ਾਰ ਫੌਜੀ ਕਾਰ ਬਾਜ਼ਾਰ, ਇੱਥੋਂ ਤੁਹਾਨੂੰ ਸਸਤੀਆਂ ਕਾਰਾਂ ਹੀ ਮਿਲਣਗੀਆਂ।
ਇਹ ਇੱਕ ਸੱਠ ਦੀ ਜੀ, ਦਸ ਮਾਡਲ।
ਇੱਕ ਲੱਖ ਸੱਠ ਹਜ਼ਾਰ ਦੋ ਹਜ਼ਾਰ ਦਸ ਮਾਡਲ, ਠੀਕ ਹੈ।
ਹਾਂਜੀ, ਸਾਫ ਸੁਥਰੀ ਹੈ, ਲਾਏ ਲੱਗਿਆ।
ਅੰਦਰੋਂ ਸਾਫ ਸੁਥਰੀ ਹੈ ਬਾਈ ਕਾਰ,
ਇਹ ਆਪਾਂ ਦੇਵਾਂਗੇ ਜੀ ਦੋ ਲੱਖ ਪਝੱਤਰ ਹਜ਼ਾਰ ਰੁਪਏ ਦੀ, ਪੌਣੇ ਤਿੰਨ ਦੀ।
ਪੌਣੇ ਤਿੰਨ ਲੱਖ ਰੁਪਈਆਂ ਦੀ, ਠੀਕ ਹੈ।
ਇਹ ਤੇ ਲੋਨ ਹੋ ਜੂ ਦੋ ਲੱਖ ਦਾ।
ਲਾਈਵ ਦੋ ਲੱਖ ਰੁਪਈਆਂ ਦਾ। ਤੇਰਾਂ ਮਾਡਲ ਬਾਈ ਹਨਾ, ਸਾਢੇ ਤਿੰਨ ਲੱਖ ਰੁਪਈਆਂ ਚ ਅਲਾਏ ਹੈਗੇ ਨੇ, ਚੰਡੀਗੜ੍ਹ ਦਾ ਨੰਬਰ ਆ। ਇੱਕ ਗੱਲ ਹੋਰ ਵੀਰੇ, ਚੰਡੀਗੜ੍ਹ 'ਚ ਹੀ ਨਾਮ ਹੋ ਜਾਂਦੀ ਹੈ ਨਾ ਵੀਰੇ ਕਾਰ ਇਹ, ਇਹ ਵੀ ਹੈ, ਤੁਹਾਨੂੰ ਨੰਬਰ ਲਵਾਉਣ ਦੀ ਵੀ ਲੋੜ ਨਹੀਂ ਹੈਗੀ ਬਾਈ।
ਹਾਂ, ਚੰਡੀਗੜ੍ਹ 'ਚ ਹੋ ਜਾਂਦੀ,
ਤੇਰਾਂ ਮਾਡਲ,
ਤੇਰਾਂ ਮਾਡਲ, ਪੰਜਾਬ ਨੰਬਰ ਬਾਈ, ਸਵਾ ਦਸ ਲੱਖ ਦੀ ਫੋਰਚੂਨਰ ਹੈਗੀ,
four by four manual.
ਪੌਣੇ ਤਿੰਨ ਲੱਖ ਰੁਪਈਆਂ ਦੀ ਕਾਰ ਹੈ। ਜੇ ਕਿਸੇ ਨੇ ਕਾਰ ਲੈਣੀ ਆ, ਵਰਨਾ ਦੋ ਹਜ਼ਾਰ ਗਿਆਰਾਂ ਮਾਡਲ ਡੀਜ਼ਲ ਦੀ ਬੈਸਟ ਗੱਡੀ ਹੈਗੀ, ਡੀਜ਼ਲ ਦੀ ਤਾਂ ਕਾਰ ਹੈ ਮੇਨ ਗੱਲ, ਤੇ ਡਿੱਗੀ ਐਡੀ ਵੱਡੀ ਹੈ, ਚਾਹੇ ਬੋਤਾ ਪਾ ਲਓ ਵਿੱਚ ਬਈ ਹਨਾ।
ਦੋ ਲੱਖ ਲੋਨ ਹੋ ਜੂ ਇਹਤੇ
ਤੇ
ਤੇ ਐਵਰੇਜ ਬਾਈ ਤੋਂ ਘੱਟ ਦੀ
ਐਵਰੇਜ ਤਾਂ ਬਹੁਤ ਹੁੰਦੀ ਆ ਬਈ ਹਾਂ ਕਾਰ ਦੀ।
ਇਹ ਦੇ ਦਿੰਦੀ ਆ ਪੱਚੀ ਛੱਬੀ ਦੀ ਐਵਰੇਜ। ਬਾਕੀ ਲਾਏ ਵੀ ਲੈ ਗਿਆ, ਟੌਪ ਮਾਡਲ ਹੈ, ਪੁਸ਼ ਬਟਨ ਸਟਾਰਟ।
ਹੂੰ
ਇਹ 'ਚ ਜਿਹੜੇ ਲੱਛਣ ਜੇ ਹੁੰਦੇ ਆ ਸਾਰੇ ਨੇ, ਕੀਲੈਸ ਐਂਟਰੀ।
ਠੀਕ ਹੈ, ਜਿਹੜੇ ਵਧੀਆ ਕਾਰਾਂ ਦੇ ਲੱਛਣ ਹੁੰਦੇ ਨੇ ਜੇ ਹੈਗੇ ਨੇ।
ਹਾਂ, ਇਹ ਆਪਾਂ ਦੇ ਦਾਂ ਇੱਕ ਸੱਠ ਦੀ ਜੀ, ਸ਼ੀਸ਼ੇ ਦੇ ਵੀ ਨਾਲ ਦੇ ਆ।
ਇੱਕ ਲੱਖ। ਹਾਂਜੀ ਵੀ ਮਿੱਤਰੋ, ਹਰ ਵਾਰ ਤੁਸੀਂ ਕਮੈਂਟ ਕਰਦੇ ਹੋ ਵੀ ਤੁਸੀਂ ਮਹਿੰਗੀਆਂ ਕਾਰਾਂ ਦਿੰਦੇ ਹੋ, ਮਹਿੰਗੀਆਂ ਕਾਰਾਂ ਦਿੰਦੇ ਹੋ। ਬਸ ਹੁਣ ਤੁਸੀਂ ਐਂਡ ਤੱਕ ਬਣੇ ਰਹੋ। ਕਾਰਾਂ ਹੈਗੀਆਂ ਲਗਭਗ ਪੈਂਤੀ ਚਾਲੀ ਬਈ, ਤੇ ਸਾਰੀ ਕਾਰਾਂ ਸਸਤੇ ਰੇਟਾਂ 'ਚ ਦਵਾਂਗੇ। ਅੱਜ ਆਪਾਂ ਖੜਾ ਫੌਜੀ ਕਾਰ ਬਾਜ਼ਾਰ ਤੇ ਬਈ ਹਨਾ। ਅੱਜ ਬੜੇ ਟਾਈਮ ਬਾਅਦ ਬਾਈਆਂ ਨੇ ਯਾਦ ਕਰਿਆ ਆਪਾਂ ਨੂੰ, ਤੇ ਪਤਾ ਨਹੀਂ ਬਾਈ ਬੀਜੀ ਦੀ ਨਾਲ ਹੁੰਦੇ, ਅਸੀਂ ਵੀ ਬੀਜੀ ਹੁੰਦੇ ਰਹਿਣੇ ਬਾਈ ਹਨਾ। ਤੇ ਬਾਈ ਨਾਲ ਗੱਲਬਾਤ ਕਰਦੇ ਵਿੱਚ ਕਿਹੜੇ ਕਿਹੜੇ ਕਾਰਾਂ ਰਹਿਣਗੀਆਂ ਤੇ ਕਿੰਨੇ ਕੁ ਰੇਟ ਵਾਲੀ ਕਾਰਾਂ ਹੋਣਗੀਆਂ। ਬਾਈ ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ
ਹਾਂਜੀ ਬਾਈ, ਹੋਰ ਬਾਈ
ਸਤਿ ਸ਼੍ਰੀ ਅਕਾਲ ਵੀਰੇ।
welcome ਬਾਈ।
ਸਤਿ ਸ਼੍ਰੀ ਅਕਾਲ ਬਾਈ।
ਪੰਜਾਬ ਦਾ ਸਭ ਤੋਂ ਸਸਤਾ ਫੌਜੀ ਕਾਰ ਬਜ਼ਾਰ, ਇਹ ਟੈਗ ਲਾਈਨ ਹਮੇਸ਼ਾ ਜਿਉਂਦਾ ਰਹੂਗੀ ਕਦੇ।
ਹਾਂ ਹਾਂਜੀ, ਲੈ ਵੀ ਹੁਣ ਬਸ ਹੁਣ ਇਹ ਚੀਜ਼ ਧਿਆਨ ਚ ਰੱਖਿਓ, ਜਿਵੇਂ ਬਾਈ ਨੇ ਕਹਿੰਦਾ ਨਾ ਪੰਜਾਬ ਦਾ ਸਭ ਤੋਂ ਸਸਤਾ ਕਾਰ ਬਾਜ਼ਾਰ ਫੌਜੀ ਕਾਰ ਬਾਜ਼ਾਰ, ਇੱਥੋਂ ਤੁਹਾਨੂੰ ਸਸਤੀਆਂ ਕਾਰਾਂ ਹੀ ਮਿਲਣਗੀਆਂ।
ਛੇ ਮਹੀਨਿਆਂ ਦੀ ਇੰਜਣ ਗੇਅਰ ਦੀ ਗਰੰਟੀ ਵਾਲਾ।
ਹਾਂਜੀ ਬਾਈ।
ਹਾਂ, ਇਹ ਜ਼ਰੂਰ ਹੈ ਨਾਲ
ਤੇ ਬਾਈ ਇੱਕ ਗੱਲ ਹੋਰ ਮੈਂ ਕਰਾਂ ਬਾਈ ਹਨਾ, ਆ ਬਾਈ ਬਾਈ ਆਪਣਾ ਨਾਮ ਦੱਸੋ।
ਹਰਿੰਦਰ ਸਿੰਘ।
ਹਰਿੰਦਰ ਸਿੰਘ। ਮੇਨ ਗੱਲ ਕਈ ਵਾਰ ਬਾਈ ਉਰੇ ਨਹੀਂ ਮਿਲਦਾ ਨਾ, ਵੀ ਐ ਮੰਨ ਕੇ ਚੱਲੋ ਵੀ ਜਾਗਰ ਉਰੇ ਇਹ ਨਹੀਂ ਹੈਗਾ ਬਾਈ ਆਹ ਨੇ ਉਰੇ, ਤਾਂ ਇੱਕੋ ਹੀ ਗੱਲ ਆ ਬਾਈ ਹਨਾ। ਤੇ ਬਾਈ ਹੋਰਾਂ ਤੁਸੀਂ ਸੰਪਰਕ ਕਰ ਸਕਦੇ ਹੋ, ਉਰੇ ਆ ਕੇ ਇਹਨਾਂ ਨਾਲ ਵੀ ਡੀਲ ਕਰੋ, ਕੋਈ ਦਿੱਕਤ ਨਹੀਂ ਬਾਈ।
ਬਿਲਕੁਲ ਜੀ ਬਿਲਕੁਲ,
ਕਈ ਵਾਰੀ ਆ ਬਾਈ ਆ ਕੇ ਕਹਿੰਦੇ ਨੇ ਬਾਈ ਯਾਰ ਉਹਨਾਂ ਨਾਲ ਹੀ ਮਿਲਿਆ ਹਨਾ ਬਾਈ,
ਫੌਜੀ ਨਾਲ ਹੀ।
ਹਾਂ ਬਿਲਕੁਲ ਬਿਲਕੁਲ, ਇਹ ਤਾਂ ਹੈਗਾ।
ਇਸ ਕਰਕੇ ਸਾਡਾ ਮੋਟਿਵ ਇਹੀ ਸੀ ਮੈਂ ਬਾਈ ਨੂੰ ਵੀ ਨਾਲ ਵਿੱਚ ਮਿਲਾਈਏ। ਤੇ ਠੀਕ ਹੈ ਬਾਈ, ਤੇ ਤੁਸੀਂ ਬਾਈ ਹੋਰਾਂ ਨਾਲ ਵੀ ਡੀਲ ਕਰਨੀ ਆ। ਤੇ ਬਾਈ ਕਿੱਦਾਂ ਦੀਆਂ ਕਾਰਾਂ ਰਹਿਣਗੀਆਂ ਅੱਜ?
ਅੱਜ ਆਪਾਂ ਅੱਸੀ ਪਚਾਸੀ ਹਜ਼ਾਰ ਤੋਂ ਸ਼ੁਰੂ ਕਰਾਂਗੇ, ਦਸ ਲੱਖ ਤੱਕ ਲੈ ਕੇ ਜਾਵਾਂਗੇ ਤੇ ਰੇਟ ਹੈ ਜਿਹੜੇ ਸੱਠ ਸੱਤਰ ਪਰਸੈਂਟ ਹੀ ਰਹਿਣਗੇ ਆਮ ਕਾਰ ਬਾਜ਼ਾਰਾਂ ਨਾਲੋਂ।
ਹਾਂਜੀ ਹਾਂ, ਠੀਕ ਹੈ ਵੀਰੇ, ਠੀਕ ਹੈ ਵੀਰੇ। ਤੇ ਮੰਨ ਕੇ ਅਗਰ ਕੋਈ ਲੱਖ ਦੀ ਚੀਜ਼ ਹੈ ਤਾਂ ਆਪਾਂ ਸੱਠ ਹਜ਼ਾਰ ਦੀ ਦੇ ਦੇਣੀ ਆ, ਸੱਤਰ ਹਜ਼ਾਰ ਰੁਪਏ ਦੀ ਅੰਦਾਜ਼ਾ।
ਸੱਤਰ ਕੁ ਹਜ਼ਾਰ ਦੀ ਜਿਹੜੀ ਆਮ, ਤੁਸੀਂ ਐਕਸਪਰਟ ਹੋ, ਜਿਹੜੇ ਤੁਹਾਨੂੰ ਦੇਖਦੇ ਹੋ ਉਹ ਵੀ ਐਕਸਪਰਟ ਹੈ, ਤੁਹਾਨੂੰ ਪਤਾ ਲੱਗ ਜਾਣਾ।
ਹਾਂਜੀ ਹਾਂ, ਹਾਂਜੀ ਬਾਈ, ਸਭ ਨੂੰ ਪਤਾ ਬਾਈ ਹਨਾ, ਸਾਨੂੰ ਵੀ ਕਾਰਾਂ ਬਾਰੇ ਪਤਾ ਤੇ ਬਾਈਆਂ ਨੂੰ ਵੀ ਕਾਰਾਂ ਬਾਰੇ ਪਤਾ, ਠੀਕ ਆ। ਤੇ ਅੱਜ ਬਾਈ ਹੁਣ ਜਿਵੇਂ ਤੁਹਾਨੂੰ ਬਾਈਆਂ ਨੂੰ ਕਿਹਾ ਵੀ ਲੱਖ ਰੁਪਏ ਤੋਂ ਲੈ ਕੇ ਵੀ ਅੱਠ ਦਸ ਲੱਖ ਤੱਕ ਦੇ ਰੇਟ ਜਾਣਗੇ ਸਾਰੇ, ਠੀਕ ਆ। ਤੇ ਪਹਿਲੀ ਕਾਰ ਆਪਾਂ ਵਰਨਾ ਤੋਂ ਸ਼ੁਰੂ ਕਰ ਦਈਏ ਬਾਈ ਹਨਾ, ਲੌਂਗੋਵਾਲ ਆ ਜਾਓ ਸੰਗਰੂਰ ਜ਼ਿਲ੍ਹੇ ਦੇ ਵਿੱਚ। ਤੇ ਇਹ ਵੀਰੇ ਮਾਡਲ
ਮਾਡਲ ਹੈ ਜੀ ਦੋ ਹਜ਼ਾਰ ਦਸ ਦਸੰਬਰ ਦੀ।
ਗੁਜਰਾਤ।
ਗੁਜਰਾਤ ਦੀਆਂ ਬਹੁਤ ਕਾਰਾਂ ਵੇਚ ਚੁੱਕੇ ਹਾਂ ਅਸੀਂ, ਆ ਦੋਵਾਂ ਮਹੀਨਿਆਂ 'ਚ ਲਾਈਨਾਂ ਲਾਤੀਆਂ।
ਹਾਂਜੀ, ਠੀਕ ਹੈ ਵੀਰੇ।
ਜ਼ਿਆਦਾਤਰ ਜੀ ਜੇ ਜ਼ੀਰੋ ਇੱਕ ਆਉਂਦਾ ਜਾਂ ਦੋ ਆਉਂਦਾ। ਇਹ ਗਾਂਧੀ ਨਗਰ, ਅਹਿਮਦਾਬਾਦ, ਚੰਡੀਗੜ੍ਹ ਵਰਗੇ ਸ਼ਹਿਰ ਨੇ,
ਹੂੰ ਹੂੰ ਓਕੇ, ਮਤਲਬ ਵੀ ਐਨ ਸਾਫ ਸੁਥਰੇ।
ਸਾਫ ਸੁਥਰੇ।
ਠੀਕ ਹੈ ਵੀਰੇ। ਲੈ ਵੀ ਇਹ ਦੂਜੇ ਚੰਡੀਗੜ੍ਹ ਦੀ ਕਾਰ ਹੈ ਮੰਨ ਲਓ ਤੁਸੀਂ, ਹਨਾ ਬਈ?
ਹਾਂ ਬਿਲਕੁਲ।
ਓਕੇ, ਇਹ ਮਾਡਲ ਦੋ ਹਜ਼ਾਰ
ਦਸ।
ਦਸ ਜੀ।
ਦਸ ਤੇ ਓਨਰ ਵਗੈਰਾ ਕਿਹੜੇ ਰਹਿਣਗੇ ਵੀਰੇ ਆਪਣੇ?
ਓਨਰ ਵੀਰੇ ਇੱਕ ਪਹਿਲਾ, ਦੂਜਾ, ਕੋਈ ਕੋਈ ਤੀਜੇ ਵੀ ਜਾਂਦੀ ਹੈ।
ਹੂੰ, ਠੀਕ ਹੈ ਬਈ। ਅੱਛਾ, ਆਪਣਾ ਰੇਟ ਕਿੰਨਾ ਇਹਦਾ ਹੁਣ?
ਇਹ ਇੱਕ ਸੱਠ ਦੀ ਜੀ, ਦਸ ਮਾਡਲ।
ਇੱਕ ਲੱਖ ਸੱਠ ਹਜ਼ਾਰ, ਦੋ ਹਜ਼ਾਰ ਦਸ ਮਾਡਲ।
ਹਾਂਜੀ, ਸਾਫ ਸੁਥਰੀ ਹੈ, ਲਾਏ ਲੱਗੇ ਹੈ, ਸੀਟ ਕਵਰ ਨਵੇਂ ਹੈ।
ਠੀਕ ਹੈ, ਅੰਦਰੋਂ ਸਾਫ ਸੁਥਰੀ ਹੈ ਬਈ ਕਾਰ? ਠੀਕ ਹੈ ਬਈ। ਲੈ ਵੀ ਚੈੱਕ ਕਰ ਲਓ ਬਈ ਕਾਰ, ਅੰਦਰੋਂ ਸੀਟ ਕਵਰ ਵਗੈਰਾ ਸਾਫ ਸੁਥਰੇ ਪਏ ਨੇ। ਠੀਕ ਹੈ ਬਈ। ਤੇ ਬਾਕੀ ਆਉਂਗੇ ਜੋ ਤੁਸੀਂ ਐਨ ਤੁਹਾਨੂੰ ਚੰਗੀ ਤਰ੍ਹਾਂ ਟੱਚ ਕਰਕੇ ਦੇ ਦਾਂਗੇ ਕਾਰ, ਹਨਾ ਬਈ?
ਬਾਕੀ ਹਰੇਕ ਕਾਰ ਤੇ ਆਪਾਂ ਛੇ ਮਹੀਨਿਆਂ ਦੀ ਗਾਰੰਟੀ ਹੈ ਜਿਹੜੀ ਉਹ ਦਿੰਨੇ ਆ।
ਠੀਕ ਹੈ ਵੀਰੇ।
ਟਾਇਰ ਇਹਦੇ ਲਗਭਗ ਨਵੇਂ ਆ, ਐਵਰੇਜ ਵੀਹ ਕੁ ਦੀ ਦੇ ਦਿੰਦੀ ਹੈ ਇਹ।
ਹੂੰ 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 ਓਕੇ,
ਚਾਰ ਕੁ ਹਜ਼ਾਰ ਦਾ ਤੇਲ ਖਾਂਦੀ ਹੁੰਦੀ ਹੈ ਇਹ, ਉੱਥੋਂ ਆਉਂਦੀਆਂ ਨੇ ਆਪਣੇ ਕੋਲੇ ਅਹਿਮਦਾਬਾਦ ਤੋਂ।
ਠੀਕ ਹੈ ਬਾਈ।
ਵੀਹ ਕੁ ਦੀ, ਵੀਹ ਇੱਕੀ ਕੁ ਦੀ ਐਵਰੇਜ ਬਣ ਗਈ ਨੋਰਮਲੀ।
ਠੀਕ ਹੈ ਬਾਈ। ਤੇ ਬਈ ਲਾਈਟਾਂ ਵਗੈਰਾ ਬਿਲਕੁਲ ਨਵੀਆਂ ਨਕੋਰ ਪਈਆਂ, ਠੀਕ ਹੈ, ਲੈ ਜਾਓ ਜੇ ਕਿਸੇ ਨੇ ਵਰਨਾ ਕਰ ਲੈਣੀ ਹੈ।
ਤੁਹਾਨੂੰ ਦੱਸਿਆ ਵੀ ਚੰਡੀਗੜ੍ਹ ਨਾਲ ਦਾ ਹੀ ਕੰਮ ਹੈਗਾ ਗਾਂਧੀ ਨਗਰ ਦਾ, ਉਹ ਵੀ ਪਲੈਨਡ ਸਿਟੀ ਹੈ।
ਠੀਕ ਹੈ ਬਾਈ। ਓਕੇ, ਤੇ ਆਹ ਬਾਈ
ਇਹ ਇੱਕ ਚਾਲੀ ਦੀ ਆਲਟੋ ਵਾਲਾ ਰੇਟ ਜੀ, ਅੱਠ ਮਾਡਲ, power window, power steering, ਪੈਟਰੋਲ ਵੀਰੇ,
ਇੱਕ ਚਾਲੀ ਦੀ ਮਾਡਲ ਹੈ। ਹਾਂਜੀ, petrol ਹੈ ਡੀਜ਼ਲ ਦੀ ਹੈ? ਲੈ ਵੀ ਪੈਟਰੋਲ ਦੀ ਕਾਰ ਸਵਿਫਟ ਇੱਕ ਲੱਖ ਚਾਲੀ ਹਜ਼ਾਰ ਰੁਪਈਆਂ ਦੀ ਬਾਈ। ਤੁਸੀਂ ਕਮੈਂਟ ਕਰਕੇ ਦੱਸਣਾ ਵੀ ਸਸਤੀ ਹੈਗੀ ਹੈ ਜਾਂ ਨਹੀਂ ਬਾਈ, ਹਨਾ? ਤੇ ਤੁਸੀਂ ਇਹ ਵੀ ਦੱਸੋ ਵੀ ਮੇਰੇ ਭਰਾ ਆਪਣੇ ਨਾਲ ਕਿੱਥੋਂ ਕਿੱਥੋਂ ਜੁੜੇ ਹੋਏ ਨੇ ਬਾਈ, ਹਨਾ? ਬਹੁਤ ਜ਼ਿਆਦਾ ਪਿਆਰ ਦੇ ਰਹੇ ਨੇ ਬਾਈ, ਹਨਾ, ਬਾਈ ਹੋਰੀ ਅੱਜ ਦੀ ਘੜੀ ਆਪਾਂ ਨੂੰ। ਤੇ ਬਾਈ ਐਂ ਦਿੰਦੇ ਰਹੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਰੱਖੇ ਕਰੋ ਵੀ ਬਾਈ, ਹਨਾ, ਵੀ ਕਿੱਦਾਂ ਦੀਆਂ ਕਾਰਾਂ ਲੱਗਦੀਆਂ ਤੁਹਾਨੂੰ। ਕਰੋ ਚੈੱਕ ਬਾਈ ਕਾਰ। ਸੀਐਨਜੀ ਵਗੈਰਾ ਤਾਂ ਨਹੀਂ ਬਾਈ?
C N pure petrol ਹੈ
ਨਹੀਂ ਨਹੀਂ, petrol only.
ਅੱਛਾ, ਪਿਓਰ ਪੈਟਰੋਲ ਆ।
ਔਰ ਛੇ ਮਹੀਨਿਆਂ ਦੀ ਜਿਹੜੀ ਗਾਰੰਟੀ ਹੈ ਉਹ ਐਜ਼ it is ਹਰੇਕ ਕਾਰ ਤੇ ਰਹੂਗੀ।
ਇਹ ਜਿਹੜਾ ਹਾਂਜੀ ਹਾਂ,
ਐਨ ਆਰ ਆਈ ਤੇ ਫੌਜੀਆਂ ਨੂੰ ਜਿਹੜੇ ਸਰਵਿੰਗ ਨੇ, ਇੱਕ ਸਾਲ ਦੀ ਗਾਰੰਟੀ ਹਰੇਕ ਕਾਰ ਤੇ ਰਹੂਗੀ।
ਠੀਕ ਹੈ। ਆਏ ਹਾਏ, ਲੈ ਵੀ ਠੀਕ ਹੈ, ਇਹ ਚੀਜ਼ ਵੀ ਬੜੀ ਵਧੀਆ ਬਾਈ। ਤੇ ਅਲਟੋ ਆ ਗਈ ਬਈ ਆਪਣੇ ਲਵੇ।
ਦੋ ਹਜ਼ਾਰ ਨੌ ਮਾਡਲ।
ਇਹ ਆਪਣੇ ਕੋਲੇ ਐਦੂ ਵੀ ਸਸਤੀ ਹੈਗੀ ਹੈ ਸੱਚ ਇੱਕ।
ਠੀਕ ਹੈ।
ਇਹ ਨੌ ਮਾਡਲ ਹੈ ਜੀ,
ਹਾਂਜੀ,
ਇਹਦਾ ਰੇਟ ਹੈ ਪਚਾਸੀ ਹਜ਼ਾਰ।
ਪਚਾਸੀ ਹਜ਼ਾਰ ਰੁਪਿਆ।
ਬਾਕੀ ਮੈਂ ਇੱਕ ਚੀਜ਼ ਦੱਸਦਾ, ਕਈ ਕਹਿੰਦੇ ਨੇ ਫੌਜੀ ਕਰੂ ਡੀਲ, ਮੈਂ ਘਟਦਾ ਘੁੱਟਦਾ ਨਹੀਂ ਹੁੰਦਾ, ਹੈਰੀ ਹਲੇ ਘਟ ਜਾਂਦਾ ਯਾਰ ਦੋ ਹਜ਼ਾਰ।
ਹੂੰ, ਠੀਕ ਹੈ। ਲੈ ਬਾਈ, ਹਨਾ, ਫਿਰ ਇਹ ਤਾਂ ਤੁਹਾਡੇ ਵਾਸਤੇ ਬੜੀ ਵਧੀਆ ਡੀਲ ਹੈ। ਤੇ ਜੇ ਕਿਸੇ ਨੇ ਵੀ ਡੀਲ ਕਰਨੀ ਆ, ਬਾਈ ਨਾਲ ਨਾ ਕਰਿਓ, ਬਾਈ ਨੇ ਤਾਂ ਇੱਕ ਰੁਪਿਆ ਵੀ ਨਹੀਂ ਘਟਣਾ, ਠੀਕ ਆ?
ਤੇ ਮੈਂ ਛੱਡਦਾ ਵੀ ਨਹੀਂ, ਬੰਦਾ ਲੈ ਕੇ ਜਾਂਦਾ ਮੈਥੋਂ ਕਾਰ, ਇਹ ਵੀ ਗੱਲ ਹੈ।
ਆਹ ਬਾਈ ਨਾਲ ਕਰ ਲਿਓ। ਠੀਕ ਹੈ ਨਾ, ਇਹ ਤੋਂ ਵੀ ਬਾਈ ਲੈ ਜਾਣਗੇ, ਐਡੀ ਗੱਲ ਨਹੀਂ ਹੈਗੀ।
ਹਾਂ, ਲੈ ਕੇ ਜਾਂਦੇ ਆ ਇਹ ਤੋਂ ਵੀ।
ਠੀਕ ਹੈ, ਇਹ ਬਾਈ ਘਟ ਜੂਗਾ ਰੇਟ ਬਾਈ, ਹਨਾ? ਇਸ ਪੱਖੋਂ ਮੈਂ ਤੁਹਾਡੇ ਹੱਕ ਦੇ ਵਿੱਚ ਹੈਗਾ, ਘਟਾ ਲਿਓ ਆ ਕੇ। ਠੀਕ ਹੈ ਬਾਈ। ਤੇ ਅਗਲੀ ਬਾਈ ਆਹ ਹੈ ਆਪਣੀ ਹੋਂਡਾ ਵੇ, ਮਾਡਲ ਕਿੰਨਾ ਹੈ
ਇਹ ਚੌਦਾਂ ਮਾਡਲ ਹੈ ਜੀ, Diesel.
ਇਹ? Diesel petrol? ਠੀਕ ਹੈ, ਇਹਦਾ ਰੇਟ ਕਿੰਨਾ?
ਮੈਨੂੰ ਲੱਗਦਾ ਇਹ ਤੁਸੀਂ ਰੱਖੀ ਹੈ ਨਾ?
ਹਾਂ, ਆਪਣੇ ਮਤਲਬ ਸਤਾਰਾਂ ਮਾਡਲ ਸੀ ਇਹ।
ਨਾ ਰੱਖੀ ਨਹੀਂ, ਇਹ ਐਵਰੇਜ ਦੇ ਦਿੰਦੀ ਹੈ ਸਤਾਈ ਅਠਾਈ ਦੀ, ਨਾਰਮਲੀ ਦੇ ਦਿੰਦੀ ਹੈ।
ਇਹ ਤਾਂ ਝੋਟੀ ਹੈ ਬਈ।
ਹੂੰ
ਰੇਟ ਕਿੰਨੇ ਦਾ?
ਇਹ ਆਪਾਂ ਦੇਵਾਂਗੇ ਜੀ ਦੋ ਲੱਖ ਪਝੱਤਰ ਹਜ਼ਾਰ ਰੁਪਏ ਦੀ, ਪੌਣੇ ਤਿੰਨ ਦੀ।
ਪੌਣੇ ਤਿੰਨ ਲੱਖ ਰੁਪਈਆਂ ਦੀ।
ਇਹ ਤੇ ਲੋਨ ਹੋ ਜੂ ਦੋ ਲੱਖ ਦਾ।
ਠੀਕ ਹੈ, ਲਾਈਵ ਦੋ ਲੱਖ ਰੁਪਈਆਂ ਦਾ।
ਵਧੀਆ ਕਾਰ।
ਠੀਕ ਹੈ, ਤੇ ਬਾਈ ਨਾ ਡੇਢ ਪੌਣੇ ਦੋ ਲੱਖ ਰੁਪਏ ਦੇ ਕੇ ਕਾਰ ਲੈ ਜਾਓ ਤੁਸੀਂ ਅਗਰ ਲੈ ਕੇ ਜਾਣੀ ਹੈ। ਤੇ ਵਰਨਾ ਵੀਰੇ ਮਾਡਲ ਕਿੰਨਾ ਇਹ?
ਤੇਰਾਂ ਜੀ, S X ਇੱਕ ਪੁਆਇੰਟ ਛੇ, ਅਲਾਏ ਵੀਲ ਬਹੁਤ ਸੋਹਣੇ ਲੱਗੇ ਆ, ਚੰਡੀਗੜ੍ਹ ਦਾ ਨੰਬਰ ਹੈ
ਠੀਕ ਹੈ ਵੀਰੇ, ਓਕੇ। ਹੂੰ ਹੂੰ ਹੂੰ
ਤੇ ਇਹ ਤੇ ਢਾਈ ਲੱਖ ਦਾ ਲੋਨ ਹੋ ਜੂ, ਬਾਕੀ ਸਾਢੇ ਤਿੰਨ ਲੱਖ ਰੇਟ ਹੈ ਕਾਰ ਦਾ।
ਸਾਢੇ ਤਿੰਨ ਲੱਖ ਰੁਪਈਆ, ਤੇਰਾਂ ਮਾਡਲ ਬਾਈ ਹਨਾ, ਸਾਢੇ ਤਿੰਨ ਲੱਖ ਰੁਪਈਆ ਚ ਅਲਾਏ ਹੈਗੇ ਨੇ, ਚੰਡੀਗੜ੍ਹ ਦਾ ਨੰਬਰ ਆ। ਇੱਕ ਗੱਲ ਹੋਰ ਵੀਰੇ, ਚੰਡੀਗੜ੍ਹ 'ਚ ਹੀ ਨਾਮ ਹੋ ਜਾਂਦੀ ਹੈ ਨਾ ਵੀਰੇ ਕਾਰ ਇਹ?
ਹਾਂ, ਚੰਡੀਗੜ੍ਹ 'ਚ ਹੋ ਜਾਂਦਾ।
ਇਹ ਵੀ ਹੈ, ਤੁਹਾਨੂੰ ਨੰਬਰ ਲਵਾਉਣ ਦੀ ਵੀ ਲੋੜ ਨਹੀਂ ਹੈਗੀ ਬਾਈ ਹਨਾ, ਉੱਥੇ ਦਾ ਆਈਡੀ ਪ੍ਰੂਫ ਵਗੈਰਾ ਲਾ ਕੇ
ਹਾਂ, ਜਿਹੜੇ ਵੀਰਾਂ ਨੇ ਘੱਟ ਖਰਚੇ 'ਚ ਕਰਨਾ, ਤਿੰਨ ਹਜ਼ਾਰ ਰੁਪਏ 'ਚ ਕੰਮ ਹੋ ਜਾਂਦਾ।
ਤਿੰਨ ਹਜ਼ਾਰ ਰੁਪਈਆਂ ਦੇ ਵਿੱਚ।
ਹਾਂ,
ਠੀਕ ਆ ਬਾਈ। ਤੇ ਇੱਕ ਆ ਕੀ ਆ ਬਾਈ ਇਹ?
ਇਹ ਇਹ ਮੇਰੀ ਪਸੰਦ ਦੀ ਹੈ।
ਠੀਕ ਹੈ,
ਇਹ ਅਸੀਂ ਕਾਰ ਲਿਆ ਕੇ ਦਿੱਤੀ ਆ, ਅਸਲ ਤੁਹਾਨੂੰ ਸਟੋਰੀ ਦੱਸਾਂ, ਮੇਰੇ ਬਾਪੂ ਨੂੰ।
ਅੱਛਾ ਠੀਕ ਹੈ, ਠੀਕ ਹੈ,
ਉਹ ਚੱਕਦਾ ਉਹ ਮਗਰਲੀ ਫੋਰਚੂਨਰ, ਹੁਣ ਉਹ ਕਹਿੰਦਾ ਆ ਵਧੀਆ, ਇਹ ਵੱਡੀ ਆ ਉਹਦੇ ਨਾਲੋਂ।
ਠੀਕ ਹੈ। ਇਹ
ਪਰ ਜੇ ਕਿਸੇ ਵੀਰ ਨੂੰ ਚਾਹੀਦੀ ਆਪਾਂ ਦੇ ਦਾਂਗੇ।
ਅੱਛਾ, ਵੈਸੇ ਉਹ ਰੱਖੀ ਹੋਈ ਆਪਦੇ ਵਾਸਤੇ।
ਹਾਂ
ਤੇ ਪਰ ਐ ਬਈ ਇਹ ਮੈਂ ਜਿਵੇਂ ਨਾ ਵਿੰਡੋ ਖੋਲ ਕੇ ਦੇਖੀ ਸੀਗੀ, ਐ ਮਤਲਬ ਹੈਵੀ ਡਿਊਟੀ ਆ ਬਾਈ ਪੂਰੀ ਨਾ, ਫੋਰਚੂਨਰ ਨਾਲੋਂ ਕਿਤੇ ਹੈਵੀ ਹੈ ਕਾਰ ਇਹ।
ਹਾਂ, ਤੇਰਾਂ ਮਾਡਲ ਹੈ।
ਹਾਂਜੀ
ਇਹ ਚ ਮਰਸੀਡੀਜ਼ ਦਾ ਦੋ ਪੁਆਇੰਟ ਦੋ ਇੰਜਨ ਆਉਂਦਾ ਜਿਹੜਾ ਗੁਰਖੇ ਚ ਆਉਂਦਾ,
ਠੀਕ ਹੈ ਵੀਰੇ। ਅੱਛਾ, ਕਿੰਨੇ ਕੁ ਦੀ ਇਹ?
ਤੇ ਇਹ ਤੇ ਸਸਤੀ ਹੋਈ ਹੈ, ਤਾਂ ਢਾਈ ਲੱਖ ਦੀ ਹੈ, ਤੇਰਾਂ ਮਾਡਲ।
ਢਾਈ ਲੱਖ ਰੁਪਏ ਦੀ ਤੇਰਾਂ ਮਾਡਲ। ਲੈ ਵੀ ਬਈ ਮਿੱਤਰੋ ਹਨਾ, ਜੇ ਕਿਸੇ ਨੇ ਸਮਾਨ ਸਮੂਨ ਢੋਣ ਨੂੰ ਲੈਣੀ ਆ ਜਾਂ ਜੇ ਕਿਸੇ ਨੇ ਊਂ ਤਿਆਰ ਕਰਨੀ ਆ ਤਾਂ ਤੁਸੀਂ ਕਰ ਲਿਓ। ਇਹ ਬਾਈ ਹੋਰੀ ਨਾਰਮਲੀ ਬਸ ਰਫ ਟਫ ਜੀ ਚਲਾਉਂਦੇ ਨੇ, ਆਪਾਂ ਸਾਫ ਦੀ ਗੱਲ ਕਰੀਏ।
ਹਾਂ ਹਾਂ, ਬਾਕੀ ਸਮਾਨ ਇਹ ਚ ਇੰਜਣ ਉਂਜਣ ਵੀ ਲੱਦ ਲਿਆਉਂਦੇ ਆ ਬਾਈ, ਟਰੱਕ ਵਾਲਾ ਹੀ ਕੰਮ ਹੈ।
ਠੀਕ ਹੈ, ਢਾਈ ਲੱਖ ਰੁਪਏ, ਢਾਈ ਲੱਖ ਰੁਪਈਆਂ ਦੀ ਬਾਈ ਹੈ ਨਾ ਸੈਵਨ ਸੀਟਰ ਕਾਰ ਹੈਗੀ ਤੇ ਫੋਰਸ ਦੀ ਕਾਰ।
ਹਾਂ,
ਅਗਲੀ ਬਾਈ ਫੋਰਚੂਨਰ, ਇਹ ਕਿੰਨਾ ਮਾਡਲ ਆ ਬਾਈ?
ਅਗਲੀ ਆ ਲੈ ਕਰਾਓ, ਮੈਂ ਇਹਨੂੰ ਦੱਸੂ ਮੁੰਡਾ।
ਹਾਂ, ਇਹ ਇਹ ਕਾਰ ਇਹਦੀ ਆ ਬਾਈ ਦੀ, ਇਹਦੀ ਹੈ ਕਾਰ ਇਹ। ਹਾਂ ਹਾਂ, ਜਾਇਜ਼ ਜਾਇਜ਼ ਰੇਟ ਬੋਲਣਾ।
ਦੋ ਹਜ਼ਾਰ ਤੇਰਾਂ ਮਾਡਲ ਵੀਰੇ। ਜੈ ਜੈ ਜੀ ਬੋਲਾਂਗੇ ਵੀਰੇ।
ਹਾਂ,
ਸਵਾ ਦਸ ਲੱਖ ਰੁਪਈਆ।
ਸਵਾ ਕਿੰਨਾ ਮਾਡਲ ਹੈ?
ਤੇਰਾਂ ਮਾਡਲ,
ਤੇਰਾਂ ਮਾਡਲ, ਪੰਜਾਬ ਨੰਬਰ ਬਾਈ, ਸਵਾ ਦਸ ਲੱਖ ਦੀ ਫੋਰਚੂਨਰ ਹੈਗੀ ਇਹ, ਫੋਰ ਬਾਈ ਫੋਰ।
ਫੋਰ ਬਾਏ ਫੋਰ ਹੈ ਮੈਨੂਅਲ, ਫੋਰ ਬਾਏ ਫੋਰ ਮੈਨੂਅਲ।
ਹਾਂਜੀ, ਹੂੰ ਹੂੰ ਇਹ ਬਾਈ ਤਿੰਨ ਹਜ਼ਾਰ ਸੀਸੀ ਦਾ ਇਹਦੇ ਵਿੱਚ ਇੰਜਣ ਆਉਂਦਾ ਨਾ ਕਾਰ 'ਚ ਬਾਈ।
ਹਾਂਜੀ ਹਾਂ, ਹਾਂਜੀ ਹਾਂ, ਬਿਲਕੁਲ
ਤੇ ਬਾਈ ਸਾਫ ਸੁਥਰੀ ਆਲ ਨਾਲੋਂ ਬਾਈ।
ਬਿਲਕੁਲ ਸਾਫ ਸੁਥਰੀ ਹੈ ਵੀਰੇ, ਪੰਜੇ ਟਾਇਰ ਨਵੇਂ ਨੇ ਜਮਾ।
ਹੂੰ ਹੂੰ ਠੀਕ ਹੈ, ਓਕੇ,
ਹਾਂ, ਸਟਿੱਪਣੀ ਵਾਲਾ ਤਾਂ ਅਨਟੱਚ ਆ ਜਮਾ ਬਿਲਕੁਲ।
ਠੀਕ ਹੈ। ਇਹ ਹੈ ਤੁਹਾਡੇ ਨਾਮ ਆ ਹਨਾ ਇਸ ਲੈ ਬਾਈ ਹਨਾ, ਬਾਈ ਦੇ ਨਾਮ ਆ, ਬਸ ਕੁਝ ਨਹੀਂ ਕਰਾਉਣਾ ਬਾਈ, ਸਿੱਧਾ ਨਾਮ ਕਰਾਓ ਤੇ ਕਾਰ ਚਲਾਓ।
ਬਿਲਕੁਲ ਜੀ ਬਿਲਕੁਲ, ਆਪਣੇ ਨਾਲ ਆ।
ਕਾਰ ਦਾ ਬਾਈ ਝੋਟਾ ਹੀ ਆ ਬਾਈ ਹਨਾ, ਇਹਨਾਂ ਦਾ ਹੁੰਦਾ ਵੀ ਕੁਝ ਨਹੀਂ ਬਾਈ ਹਨਾ, ਜਿੰਨਾ ਮਰਜ਼ੀ ਬੰਦਾ ਕਹੀ ਜਾਵੇ ਵੀ ਫੋਰਚੂਨਰ ਜੇ ਜੇ ਆ ਉਹ ਆ, ਇਹਨਾਂ ਨੂੰ ਕੁਝ ਨਹੀਂ ਹੁੰਦਾ।
ਹਾਂਜੀ ਹਾਂ,
ਰਫ ਟਫ ਚਲਾਓ, ਆਫ ਰੋਡਿੰਗ ਚਲਾਓ, ਜਿਵੇਂ ਮਰਜ਼ੀ ਚਲਾਓ ਕਾਰ ਨੂੰ। ਤੇ ਮੇਨ ਗੱਲ ਹੁੰਦੀ ਜਿਹੜੀ ਓਰੀਜਨਲ ਅਲਾਏ ਵੀਲ ਨੇ ਜਿਹੜੇ ਕਾਰ ਦੇ ਬਾਈ ਹਨਾ, ਇਹਦੇ ਨਾਲ ਤੁਹਾਡੀ ਐਵਰੇਜ ਵੀ ਮੇਨਟੇਨ 'ਚ ਰਹਿੰਦੀ ਹੈਗੀ ਤੇ ਤੁਹਾਡੀ ਸਸਪੈਂਸ਼ਨ ਵਗੈਰਾ ਸਾਰਾ ਕੁਝ ਜਿਹੜਾ ਸਹੀ ਰਹਿੰਦਾ ਬਾਈ ਹਨਾ ਵੀ ਇਹਦੇ ਨਾਲ ਬਾਈ।
ਬਿਲਕੁਲ।
ਤੇ ਰੇਟ ਬਿਲਕੁਲ ਜਾਇਜ਼ ਆ। ਤੇ ਇਹਦੇ ਤੇ ਲੋਨ ਕਿੰਨਾ ਹੋ ਜੂ ਵੀਰੇ?
ਨੌ ਲੱਖ ਰੁਪਈਏ ਦਾ ਵੀਰੇ।
ਨੌ ਲੱਖ ਰੁਪਈਆ ਦਾ।
ਹਾਂਜੀ
ਤੇ ਸਵਾ ਦਸ ਲੱਖ ਤੁਹਾਨੂੰ ਰੇਟ ਕਿਹਾ ਹਨਾ, ਪੱਚੀ ਹਜ਼ਾਰ ਡਿਸਕਾਊਂਟ ਕਰਾ ਲੈਣਾ ਤੇ ਬਾਕੀ ਲੱਖ ਦੇ ਕੇ ਤੁਸੀਂ ਕਾਰ ਲੈ ਜਾਓ ਬਈ, ਹਨਾ?
ਬਿਲਕੁਲ ਜੀ।
ਹੈ ਹੋ ਜੂ ਇੰਨਾ ਕੁ ਤਾਂ ਮੇਰੇ ਹਿਸਾਬ ਨਾਲ ਤਾਂ ਨਾ ਬਈ।
ਬਿਲਕੁਲ ਬਿਲਕੁਲ ਹੋ ਜੂਗਾ ਜੀ।
ਤੇ ਬਈ ਹਨਾ ਆ ਜਾਓ, ਬਾਕੀ ਤੁਹਾਡੇ ਇੱਛਾ, ਕਾਰ ਲੈ ਜਾਓ, ਚੰਗੀ ਕਾਰ ਹੈਗੀ। ਤੇ ਆਹ ਵੀਰੇ ਵਰਨਾ, ਇਹ ਕਿੰਨਾ ਮਾਡਲ ਹੈ?
ਇਹ ਬਾਰਾਂ ਮਾਡਲ ਹੈ ਜੀ, E X ਇੱਕ ਪੁਆਇੰਟ ਛੇ।
E X ਅਲਾਈ ਨਹੀਂ ਆਉਂਦਾ ਇਹਦੇ ਵਿੱਚ, ਆਟੋਮੈਟਿਕ ਫੋਲਡੇਬਲ ਵੀ ਨਹੀਂ ਆਉਂਦਾ,
ਹਾਂ, ਇਹਦੇ ਲਾਏ ਨਹੀਂ ਹੈਗੇ। ਔਰ ਹਾਂ
ਇੱਕ ਏਅਰ ਬੈਗ ਆਉਂਦਾ ਇਹ 'ਚ। ਹਾਂ ਤੇ ਹਾਂਜੀ ਬਾਈ, ਠੀਕ ਹੈ ਠੀਕ ਹੈ,
ਹਾਂ ਜੀ, ਦਸੰਬਰ ਗਿਆਰਾਂ ਦੀ ਹੈ ਇਹ, ਊਂ ਬਾਰਾਂ ਜਨਵਰੀ ਦੀ ਕਾਪੀ ਹੈ। ਸੋ ਇਹਨੂੰ ਤੁਸੀਂ ਗਿਆਰਾਂ ਕਹੋ, ਬਾਰਾਂ ਕਹੋ, ਸ਼ੀਸ਼ੇ ਨਾਲ ਦੇ ਹੈ।
ਹੂੰ ਠੀਕ ਹੈ,
ਗੱਡੀ ਪੂਰੀ ਓਕੇ ਹੈ, ਸਾਰੇ ਸ਼ੀਸ਼ੇ ਨਾਲ ਦੇ ਨੇ।
ਸਾਰੇ ਸ਼ੀਸ਼ੇ ਨਾਲ ਦੇ ਨੇ। ਠੀਕ ਹੈ ਬਾਈ, ਓਕੇ।
ਹਾਂ, ਫਰੰਟ ਸ਼ੀਸ਼ਾ ਵੀ ਨਾਲ ਦਾ।
ਲੈ ਬਾਈ ਨਾ ਮੂਹਰਲਾ ਸ਼ੀਸ਼ਾ ਵੀ ਤੱਕ ਨਾਲ ਦਾ,
ਔਰ ਹਾਂ, ਆਹ ਲਾਈਟਾਂ ਬਸ ਜ਼ਰੂਰ ਪੀਲੀਆਂ ਜਿਹੀਆਂ ਨੇ, ਇਹਦਾ ਆਪਾਂ ਇਲਾਜ ਕਰ ਦਾਂਗੇ।
ਇਹਦਾ ਇਲਾਜ ਕਰ ਦਿਓ।
ਗੱਡੀ ਦੇ ਦਾਂਗੇ ਦੋ ਪਝੱਤਰ ਦੀ
ਦੋ ਪਚੱਤਰ ਦੀ ਦੋ ਹਜ਼ਾਰ ਗਿਆਰਾਂ ਮਾਡਲ ਆ। ਠੀਕ ਹੈ
ਤੇ ਦੋ ਸੱਠ ਦੀ ਕਿਤੇ ਦਿਖਾਓ ਗੱਡੀ ਹੈਗੀ ਹੈ ਜੇ।
ਠੀਕ ਹੈ। ਲੈ ਵੀ ਪੌਣੇ ਤਿੰਨ ਲੱਖ ਰੁਪਈਆਂ ਦੀ ਕਾਰ ਹੈ, ਜੇ ਕਿਸੇ ਨੇ ਕਾਰ ਲੈਣੀ ਆ, ਵਰਨਾ ਦੋ ਹਜ਼ਾਰ ਗਿਆਰਾਂ ਮਾਡਲ ਡੀਜ਼ਲ, ਦੋ ਲੱਖ ਦਾ ਲੋਨ, ਪਚੱਤਰ ਹਜ਼ਾਰ ਦੇ ਕੇ ਹੋ ਜਾਣਾ ਬਾਈ ਹਨਾ ਤੁਹਾਡਾ।
ਦੋ ਲੱਖ ਲੋਨ ਹੋ ਜੂ ਇਹਦੇ।
ਤੇ ਇਹ ਵਿਕ ਗਈ ਹੈ।
ਆਹ ਕਾਰ ਦੀ ਆਪਣੀ ਹੋ ਗਈ ਸਾਈ। ਇਹ ਆਪਾਂ ਬਾਈ ਦੋ ਅੱਸੀ ਦੀ ਦਿੱਤੀ ਆ, ਚੌਦਾਂ ਮਾਡਲ।
ਠੀਕ ਹੈ। ਤੇ ਆ ਟਰੈਨੋ,
ਇਹ ਤੇਰਾਂ ਮਾਡਲ ਹੈ ਜੀ, ਟੌਪ ਮਾਡਲ ਹੈ।
ਹੂੰ ਓਕੇ,
ਸੀਟ ਕਵਰ ਮੈਂ ਨਵੇਂ ਪਾ ਕੇ ਦੇਊਂ, ਆਹ ਬੰਪਰ ਚੇਂਜ ਕਰਕੇ ਦੇਊਂਗਾ, ਹੋਰ ਸਾਰੀ ਕਾਰ ਓਰੀਜਨਲ ਹੈ।
ਠੀਕ ਹੈ ਬਾਈ, ਓਕੇ। ਹੂੰ ਹੂੰ ਹੂੰ
ਜੇ ਕੋਈ ਵੀਰ ਆ ਕੇ ਕੋਈ ਵੀ ਲੋਹੇ ਦਾ ਜਿਹੜਾ ਪੀਸ ਹੈ ਪੇਂਟ ਕਲੇਮ ਕਰਦੇ, ਆਪਾਂ ਗੱਡੀ ਫ੍ਰੀ ਦੇ ਦਾਂਗੇ।
ਹੂੰ ਹੂੰ ਲੈ ਲੈ ਵੀ ਅਗਰ ਤੁਹਾਨੂੰ ਗੱਡੀ ਫ੍ਰੀ ਲੈਣੀ ਆ ਤਾਂ ਉਰੇ ਆ ਜਾਓ ਤੁਸੀਂ, ਠੀਕ ਹੈ।
ਹਾਂ,
ਤੁਹਾਡਾ ਆਉਣ ਜਾਣ ਦਾ ਖਰਚਾ ਵੀ ਤੁਹਾਨੂੰ ਦੇ ਦਾਂਗੇ ਬਾਈ, ਇਹ ਵੀ ਗੱਲ ਹੈ। ਠੀਕ ਹੈ। ਸਾਰੇ ਪੀਸ ਪੇਂਟ ਨਹੀਂ ਹੈਗੇ,
ਸਾਰੇ ਸ਼ੀਸ਼ੇ ਨਾਲ ਦੇ। ਹਾਂ, ਪੇਂਟ ਨਹੀਂ ਹੈਗੀ।
ਕੰਪਨੀ ਤੋਂ ਪੇਂਟ ਨੇ।
ਹਾਂ ਬਿਲਕੁਲ ਜੀ।
ਹਾਂ, ਸਾਰੇ ਪੀਸ ਪੇਂਟ ਨਹੀਂ ਹੈਗੇ, ਮਤਲਬ ਵੀ ਸਾਰੀ ਓਰੀਜਨਲ ਕਾਰ ਬਾਈ, ਬੰਪਰ ਬੰਪਰ ਹੋ ਸਕਦੇ ਨੇ।
ਬਸ ਆਹ ਇਕੱਲਾ ਬੰਪਰ ਹੈ। ਬਾਕੀ ਇੱਕ ਤੁਸੀਂ ਨੋਟ ਕੀਤੀ ਹੋਣੀ ਚੀਜ਼ ਮੇਰੇ ਕੋਲੇ, ਤੁਸੀਂ ਪੁਰਾਣੇ ਹੋਣੇ ਜਿਹੜੇ ਵੀ ਆਉਂਦੇ ਵੀ ਹੈ, ਜਿਹੜੀ ਕਾਰ ਸਾਡੇ ਕੋਲੇ ਆ ਗਈ ਜਿਵੇਂ ਉਵੇਂ ਜੀ ਖੜੀਆਂ ਹੁੰਦੀਆਂ ਨੇ ਭਰਾਵਾ, ਆਪਾਂ ਘੱਟ ਹੀ ਗੌਰ ਜੀ ਕਰਦੇ ਹਾਂ।
ਹਾਂਜੀ। ਹੂੰ ਸੁਰਖੀ ਬਹੁਤੀ ਲਾਈ ਦੀ ਨਹੀਂ ਹੁੰਦੀ ਹਨਾ।
ਹਾਂ, ਨਹੀਂ ਲਾਈ ਨਹੀਂ ਜਾਂਦੀ ਸਾਤੋਂ, ਅਸੀਂ ਕੋਸ਼ਿਸ਼ ਕਰਕੇ ਦੇਖੀ ਆ, ਫਿਰ ਛੱਡਤਾ ਕਿਹੜਾ।
ਠੀਕ ਹੈ।
ਹਾਂ
ਤੇ ਬਈ ਹਨਾ ਚਲੋ ਜਿਵੇਂ ਦੀਆਂ ਕਾਰਾਂ ਹੁੰਦੀਆਂ ਨੇ ਲੈ ਲੈ ਕੇ ਆਉਂਦੇ ਨੇ, ਬਸ ਉਨੀ ਕੀ ਜਿਹੜਾ ਵੀ ਮੇਜਰ ਜਿਹਾ ਲੱਗਦਾ ਬਈ ਹਨਾ ਉਹ ਤੁਸੀਂ ਕਰ ਦਿੰਦੇ ਆਂਗੇ ਆਪਾਂ।
ਹਾਂ,
ਤੇ ਇਹ ਕਿੰਨਾ ਮਾਡਲ ਸੀ ਆ?
ਤੇ
ਤੇਰਾਂ ਜੀ।
ਤੇਰਾਂ।
ਤੇਰਾਂ ਜੀ।
ਰੇਟ ਕਿੰਨਾ ਰੱਖਿਆ ਜੀ ਇਹਦਾ?
ਇਹ ਹੈਗੀ ਆ ਦੋ ਅੱਸੀ ਦੀ, ਲਾਏ ਵੀ ਲੱਗੇ ਹੋਏ ਆ, ਟੌਪ ਮਾਡਲ।
ਦੋ ਲੱਖ ਅੱਸੀ ਹਜ਼ਾਰ ਦੀ। ਠੀਕ ਹੈ ਵੀਰੇ।
ਇਹ ਵੀਹ ਦੀ ਐਵਰੇਜ ਦੇ ਦਿੰਦੀ ਹੈ, ਪਤਾ ਹੀ ਹੋਊ ਤੁਹਾਨੂੰ, ਵੀਹ ਬਾਈ ਆਰਾਮ ਨਾਲ।
ਗਾਜ਼ੀਆਬਾਦ ਦਾ ਨੰਬਰ। ਇਹ ਤਾਂ ਬਈ ਐਵਰੇਜ ਬਹੁਤ ਤੇ ਚਲਾਵਾ ਵੀ ਬਹੁਤ ਵਧੀਆ ਬਈ, ਐਵਰੇਜ ਚੰਗੀ ਦਿੰਦੀ ਹੈਗੀ।
ਬਾਕੀ ਨਿਸ਼ਾਨ ਦੀ ਕਾਰ ਹੈ,
ਤੇ ਜਿਵੇਂ ਡਸਟਰ ਤੇ ਇਹ ਬਈ ਹਨਾ ਸੇਮ ਜੀਆਂ ਨੇ ਇਹ,
ਬਿਲਕੁਲ ਸੇਮ ਨੇ।
ਸੇਮ ਕਾਰਾਂ ਨੇ, ਲਾਈਟਾਂ।
ਇੰਜਣ ਸੇਮ ਹੀ ਹੈ, ਇੰਜਣ ਵੀ ਸੇਮ, ਉਹ ਸਾਰਾ ਕੁਝ ਹੈ, ਮੈਨੂੰ ਲੱਗਦਾ ਉਹੀ ਪੀਸ ਪੈ ਜਾਂਦੇ ਹੋਣਗੇ ਚ।
ਹਾਂ, ਆ ਵੀ ਸੇਮ ਹੈ, ਫੈਂਡਰ, ਟਾਕੀਆਂ, ਸ਼ੀਸ਼ੇ, ਹਾਂ ਬਸ ਸੇਮ ਇੱਕੋ ਹੀ ਪਲੇਟਫਾਰਮ ਤੇ ਬਣੀਆਂ ਹੋਈਆਂ ਕਾਰਾਂ।
ਹੂੰ ਮੈਂ ਆਪ ਹੈਰਾਨ ਬਸ ਮੂਰੇ ਲੋਗੋ ਬਦਲ ਦੇ ਲੈ ਲੈ।
ਹਾਂ,
ਬਿਲਕੁਲ।
ਠੀਕ ਹੈ ਬਈ। ਤੇ ਆਹ ਆ ਗਈ ਆਈ ਟਵੰਟੀ ਮਾਡਲ।
ਇਹ ਹੈਗੀ ਆ ਇਲਾਈਟ ਆਈ ਟਵੰਟੀ ਆਸਟਾ ਟੌਪ ਮਾਡਲ ਦੋ ਹਜ਼ਾਰ ਪੰਦਰਾਂ, ਤੀਹ ਤੱਕ ਪਾਸਿੰਗ ਹੈ।
ਹਾਂਜੀ, ਓਕੇ, ਹੂੰ ਠੀਕ ਹੈ ਵੀਰੇ।
ਗੱਡੀ ਬਣ ਜੂ ਆਪਾਂ ਨੂੰ ਚਾਰ ਲੱਖ ਪੰਦਰਾਂ ਹਜ਼ਾਰ ਦੀ
ਚਾਰ ਪੰਦਰਾਂ।
ਤੇ ਤਿੰਨ ਤੋਂ ਸਾਢੇ ਤਿੰਨ ਡਿਪੈਂਡ ਕਰਦਾ ਸਿਬਲ ਸਕੋਰ ਕਿਹਾ ਜਾਂ ਤਿੰਨ ਤੋਂ ਸਾਢੇ ਤਿੰਨ ਤੱਕ ਲੋਨ ਹੋ ਜਾਊਗਾ।
ਠੀਕ ਹੈ ਵੀਰੇ। ਹਾਂਜੀ, ਲੈ ਵੀ ਕਾਰ ਚੈੱਕ ਕਰੋ, ਅੰਦਰੋਂ ਪੂਰੀ ਸਾਫ ਸੁਥਰੀ ਕਾਰ ਆ ਬਈ ਹਨਾ।
ਹਾਂ, ਡੀਜ਼ਲ ਹੈ ਔਰ ਇਹ ਸਭ ਤੋਂ ਸਾਫ਼ ਕਾਰ ਹੈ ਸਾਡੇ ਕੋਲ।
ਇਹ ਹੈ ਡੀਜ਼ਲ ਤੇ ਨਾ ਵੀਰੇ? ਠੀਕ ਹੈ ਬਈ, ਠੀਕ ਹੈ। ਤੇ ਕਾਰ ਚੈੱਕ ਕਰੋ, ਬਹੁਤ ਸਾਫ ਸੁਥਰੀ ਕਾਰ ਆ ਬਈ। ਤੇ ਰੇਟ ਸੀਗਾ
ਚਾਰ ਪੰਦਰਾਂ, ਸਵਾ ਤਿੰਨ, ਸਾਢੇ ਤਿੰਨ ਇੱਥੇ ਕੁ ਤੱਕ ਲੋਨ ਹੋ ਜੂ।
ਚਾਰ ਲੱਖ ਪੰਦਰਾਂ ਹਜ਼ਾਰ ਰੁਪਈਆ। ਠੀਕ ਆ ਬਈ।
ਆ ਸਾਡੇ ਕੋਲ ਹੈਗੀ ਹੈ ਸਭ ਤੋਂ ਸਸਤੀ ਕਾਰ।
ਸਾਗਰ ਦੀ ਵਹੁਟੀ।
ਹਾਂ,
ਤੇ ਇਹ ਕਿੰਨਾ ਮਾਡਲ ਆ ਵੀਰੇ?
ਕੁਆਟਰਾ ਜੈਟ ਤੇ ਇੰਡੀਕਾ ਵਿਸਟਾ।
ਹੂੰ ਵਿਸਟਾ, ਇੰਡੀਕਾ ਵਿਸਟਾ ਬਈ।
ਇਹ ਕਾਰ ਆਪਾਂ ਮਿੱਤਰੋ ਦੇ ਦਾਂਗੇ ਤੁਹਾਨੂੰ ਸੱਠ ਹਜ਼ਾਰ ਰੁਪਏ ਦੀ।
ਮਖਾ ਕਿਤੇ ਸੱਤਰ ਸੁੱਤਰ ਕੀ ਕਹੋਗੇ ਤੁਸੀਂ ਤਾਂ ਹੋਰ ਤੋਂ ਵੀ ਦੱਸ ਸਕਦੇ।
ਸਵਿਫਟ ਦਾ ਇੰਜਣ ਹੈ ਇਹਦੇ 'ਚ।
ਠੀਕ ਹੈ ਬਈ। ਲੈ ਵੀ ਕੁਆਟਰ ਜੈਟ ਇੰਜਨ ਵਾਲੀ ਹੈਗੀ ਸਿਰਫ ਸੱਠ ਹਜ਼ਾਰ ਰੁਪਈਏ ਦੀ।
ਸੱਠ ਦੀ,
ਲੈ ਵੀ ਆਹ ਕਾਰ ਲੈ ਜਾਓ ਮੇਰਾ ਭਰਾ, ਸੱਠ ਹਜ਼ਾਰ ਰੁਪਈਏ ਦੇ ਵਿੱਚ ਨਹੀਂ ਮਿਲਦੀ ਕਾਰ। ਕਿੰਨਾ ਮਾਡਲ ਸੀ? ਦੋ ਹਜ਼ਾਰ ਦਸ ਮਾਡਲ।
ਦਸ ਮਾਡਲ। ਦੇਖ ਕੀ ਦੱਸਦਾ ਮੈਂ ਵੀ,
ਜਾਇਜ਼ ਹੀ ਆ ਬਾਈ ਹਨਾ, ਕੋਈ ਮੁੱਲ ਕੋਈ ਬਹੁਤਾ ਵੀ ਨਹੀਂ ਚ ਬਾਈ ਆਉਂਦਾ ਕੀ ਆ ਯਾਰ ਹਨਾ।
ਇਹਨੂੰ ਦੱਬ ਕੇ ਚਲਾਓ ਜਿਹਨੇ ਸਿੱਖਣੀ ਸੁੱਖਣੀ ਹੈ।
ਹਾਂ ਹੂੰ
ਪੰਤਾਲੀ ਹਜ਼ਾਰ ਰੁਪਏ ਦੀ ਮੈਨੂੰ ਤੋਲ ਕੇ ਦੇ ਜਿਓ ਚਾਹੇ
ਫੇਰ ਬਾਈ ਤੇ ਆਹ ਡਿਜ਼ਾਇਰ ਮਾਡਲ।
ਦੋ ਸਾਲਾਂ ਨੂੰ। ਇਹ ਹੈਗੀ ਜੀ ਗਿਆਰਾਂ ਮਾਡਲ।
ਠੀਕ ਹੈ।
ਇਹਦਾ ਇੱਕ ਅੱਧਾ ਪੀਸ ਹੀ ਪੇਂਟ ਹੈ, ਜ਼ਿਆਦਾ ਨਹੀਂ।
ਹੂੰ
ਔਰ ਇੱਕ ਲੱਖ ਪਚਾਸੀ ਹਜ਼ਾਰ ਰੁਪਏ ਦੀ ਦੇ ਦਾਂਗੇ। ਵੀ ਡੀ ਆਈ ਦੋ ਹਜ਼ਾਰ ਗਿਆਰਾਂ Desire diesel
ਡੀਜ਼ਲ ਦੀ। ਤੇ ਬਈ ਇੱਕ ਗੱਲ ਹੋਰ, ਜਿਹੜੇ ਮੇਰੇ ਭਰਾ ਕਰਿਆਨੇ ਵਾਲੀ ਨੇ ਹਨਾ, ਤੇ ਉਹਨਾਂ ਵਾਸਤੇ ਦੀ ਬੈਸਟ ਗੱਡੀ ਹੈਗੀ ਡੀਜ਼ਲ ਦੀ ਤਾਂ ਕਾਰ ਹੈ ਮੇਨ ਗੱਲ।
ਬੈਸਟ
ਤੇ ਡਿੱਗੀ ਐਡੀ ਵੱਡੀ ਹੈ, ਚਾਹੇ ਬੋਤਾ ਪਾ ਲਓ ਵਿੱਚ ਬਈ ਹਨਾ। ਤੇ
ਤੇ ਐਵਰੇਜ ਬਾਈ ਤੋਂ ਘੱਟ ਦੀ ਨਹੀਂ।
ਐਵਰੇਜ ਤਾਂ ਬਹੁਤ ਹੁੰਦੀ ਆ ਬਈ ਹਨਾ ਕਾਰ ਦੀ। ਅੰਦਰੋਂ ਕਾਰ ਚੈੱਕ ਕਰ ਲਓ ਇੱਕ ਵਾਰੀ, ਅੰਦਰੋਂ ਸਾਫ ਸੁਥਰੀ ਕਾਰ ਹੈ, ਕੋਈ ਇਹ ਨਹੀਂਗਾ ਕਿ ਤੁਹਾਨੂੰ ਕੋਈ ਮਾੜੀ ਕਾਰ ਦਿਖਾਉਣਾ ਬਈ।
ਹਾਂ,
ਕਾਰਾਂ ਚੰਗੀਆਂ ਨੇ ਉਹਨਾਂ ਇੰਜਨ ਗੇਅਰ ਦੀ ਫੇਰ ਉਹੀ ਆਪਾਂ ਕਹਦੇ ਵੀ ਗਰੰਟੀ ਹੈਗੀ ਹੈਗੀ ਆ ਬਈ ਹਨਾ।
ਉਹ ਹਰੇਕ ਕਾਰ ਦੀ ਹੈ, ਆਪਾਂ ਇੱਕ ਵਾਰ ਚ ਹੀ ਨਿਮੇੜਤਾ, ਕਈ ਵਾਰ ਬਾਅਦ ਚ ਦੇਖਦੇ ਹੁੰਦੇ ਆ, ਵਾਰ-ਵਾਰ ਕਹੀ ਜਾਈਏ ਵਧੀਆ, ਮੈਂ ਕਹਿੰਦਾ ਯਾਦ ਰਹਿੰਦਾ ਲੋਕਾਂ ਨੂੰ।
ਹੂੰ ਹਾਂ ਹੂੰ ਸਹੀ ਗੱਲ ਆ ਬਈ, ਦੁਬਾਰਾ ਯਾਦ ਕਰਾ ਦਈਏ ਬਈ।
ਅਸੀਂ ਲਿਖ ਕੇ ਛੇ ਮਹੀਨੇ ਦੀ ਗਾਰੰਟੀ ਹਰੇਕ ਕਾਰ ਦੀ ਦਿੰਦੇ ਹਾਂ।
ਹਾਂ ਬਸ ਮੇਰਾ ਭਰਾ ਇੱਕ ਗੱਲ ਉਹ ਚ ਹੋਰ ਮੈਂ ਤੁਹਾਨੂੰ ਕਰਾਂ ਵੀ ਜਿਹੜਾ ਤੇਲ ਪਾਣੀ ਚੈੱਕ ਕਰਨਾ ਹੁੰਦਾ ਉਹ ਇਹ ਤੁਹਾਡੀ ਜ਼ਿੰਮੇਵਾਰੀ ਹੈ।
ਹਾਂ, ਉਹ ਤਾਂ ਯਾਰ ਅਗਲਾ ਵੀ ਡਰਦਾ, ਅਗਲਾ ਕਿਹੜਾ ਗਾਰੰਟੀ ਲੈਣ ਕੌਣ ਆਉਂਦਾ।
ਹਾਂ ਹਾਂ ਸਹੀ ਗੱਲ ਆ ਬਈ, ਪਰ ਐ ਵੀ ਧਿਆਨ ਰੱਖਿਆ ਕਰੋ।
ਹਾਂ, ਇਹ ਹੁਣ ਕਈ ਕਰਿਆਨੇ ਵਾਲੇ ਕਹਿੰਦੇ ਨਹੀਂ ਅਸੀਂ ਤਾਂ ਪੈਟਰੋਲ ਹੀ ਲੈਣੀ ਹੈ।
ਆਹ ਵੀਰੇ ਠੀਕ ਹੈ, ਇਹ ਉਹਨਾਂ ਵਾਸਤੇ ਹੈ।
ਹਾਂ, ਗੱਡੀ ਵਧੀਆ, ਇਹ ਵੀ ਮਾਡਲ ਗਿਆਰਾਂ ਹੀ ਹੈ
ਇਹ ਤਾਂ ਆਪਾਂ ਘਰੇ ਵੀ ਰੱਖ ਸਕਦੇ ਆ ਬਈ। ਗਿਆਰਾਂ ਮਾਡਲ ਕਾਰ ਹੈ।
ਤੇ ਇਹਦਾ ਰੇਟ ਤੇ ਉਹਦਾ ਰੇਟ ਸੇਮ ਹੀ ਹੈ। ਇੱਕ ਨੱਬੇ ਦੀ ਹੈ, ਉਹ ਇੱਕ ਪਚਾਸੀ ਦੀ ਹੈ।
ਠੀਕ ਹੈ, ਇੱਕ ਪਚਾਸੀ ਦੀ ਹੈ।
ਦੋਏ ਪਾਵਰ ਵਿੰਡੋ ਨੇ, ਵਧੀਆ ਕਾਰ ਨੇ।
ਰੰਗ ਦਾ ਫਰਕ ਪਾਤਾ ਕੱਲਾ ਉਹਨੇ।
ਹੂੰ
ਤੇ ਬਾਕੀ ਇਹ ਪੈਟਰੋਲ ਤੇ ਹਨਾ।
ਇਹਦੀ ਐਵਰੇਜ ਉਹਦੇ ਨਾਲੋਂ ਥੋੜੀ ਜਿਹੀ ਘੱਟ ਹੁੰਦੀ ਹੈ। ਹਾਂ
ਤੇ ਆ ਜਾ ਗੁਰਪ੍ਰੀਤ, ਦਿਖਾ ਦੇ ਬਈ ਕਾਰ। ਕਾਰ ਦੇਖ ਅੰਦਰ ਚਾਰੇ ਪਾਵਰ ਵਿੰਡੋ ਬਈ, ਸੈਂਟਰ ਲੌਕਿੰਗ ਓਕੇ ਆ ਕਾਰ ਹਨਾ। ਤੇ ਆਓ ਕਾਰ ਲੈ ਜਾਓ ਜੇ ਕਿਸੇ ਨੇ ਕਾਰ। ਐਨ ਓ ਸੀ ਤਾਂ ਦੋਗੇ ਨਾਲ ਵੀਰੇ ਹਨਾ?
ਬਿਲਕੁਲ ਜੀ,
ਐਨ ਓ ਸੀ ਵਗੈਰਾ ਤੁਹਾਨੂੰ
ਜਿੰਨੀਆਂ ਆਪਾਂ ਕਾਰਾਂ ਦਿਖਾਈਆਂ ਨੇ ਹਰੇਕ ਕਾਰ ਦੀ ਐਨ ਓ ਸੀ ਅਵੇਲੇਬਲ ਹੈ।
ਠੀਕ ਆ ਬਈ। ਤੇ ਅਗਲੀ ਆ ਗਈ ਆਪਣੇ ਲਵੇ ਆਹ ਛੋਟੀ ਡਿੱਗੀ ਵਾਲੀ ਪੁਰਾਣੀ ਆਪਾਂ ਸੌਰੀ ਨਵੀਂ ਸ਼ੇਪ ਆ ਗਈ, ਇਹ ਨਵੀਂ ਸ਼ੇਪ ਜਿਹੜੀ ਹੁਣ ਆਈ ਆ ਬਈ ਹਨਾ ਇਹ।
ਛੋਟੀ ਡਿੱਗੀ ਵਾਲੀ ਡਿਜ਼ਾਇਰ ਨਵੀਂ ਸ਼ੇਪ, ਮਾਡਲ ਹੈ ਦੋ ਹਜ਼ਾਰ ਚੌਦਾਂ, ਐਨ ਓ ਸੀ ਮਿਲੂਗਾ।
ਹਾਂਜੀ ਓਕੇ
ਇਹ ਪਾਣੀਪਤ ਦੇ ਨੰਬਰ ਦੀ ਹੈ, ਚੰਡੀਗੜ੍ਹ ਹੀ ਰਹੀ ਹੈ ਕਾਰ।
ਠੀਕ ਹੈ ਵੀਰੇ, ਓਕੇ
ਇਹ ਦੇ ਦਾਂਗੇ ਆਪਾਂ ਤੁਹਾਨੂੰ ਤਿੰਨ ਲੱਖ ਅੱਸੀ ਹਜ਼ਾਰ ਰੁਪਏ ਦੀ।
ਤਿੰਨ ਲੱਖ ਅੱਸੀ ਹਜ਼ਾਰ ਰੁਪਈਆਂ ਦੀ।
ਵਧੀਆ ਕਾਰ, ਘੈਂਟ ਪੂਰੀ।
ਓਕੇ, ਮਾਡਲ ਦੋ ਹਜ਼ਾਰ ਚੌਦਾਂ।
ਚੌਦਾਂ ਜੀ,
ਲੈ ਵੀ ਚੌਦਾਂ ਮਾਡਲ ਕਾਰ ਹੈ, ਆ ਜਾਓ ਜੇ ਕਿਸੇ ਨੇ ਕਾਰ, ਐਨ ਓ ਸੀ ਤੁਹਾਨੂੰ ਬਾਈ ਮਿਲ ਜੂ, ਕੋਈ ਚੱਕਰ ਨਹੀਂ।
ਐਨ ਓ ਸੀ ਮਿਲ ਜੂ ਔਰ ਹਰੇਕ ਕਾਰ ਦੀ ਪੰਦਰਾਂ ਸਾਲ ਦੀ ਪਾਸਿੰਗ ਹੁੰਦੀ ਹੈ।
ਹਾਂਜੀ ਹਾਂ,
ਕਈ ਵੀਰਾਂ ਨਵੇਂ ਜੁੜਦੇ, ਉਹਨਾਂ ਨੂੰ ਨਹੀਂ ਪਤਾ ਹੁੰਦਾ।
ਹੂੰ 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 ਠੀਕ ਹੈ, ਓਕੇ।
ਇਹਦੀ ਉਨੱਤੀ ਤੱਕ ਹੈ, ਜਿਵੇਂ ਆਪਾਂ ਜ਼ਿਕਰ ਨਹੀਂ ਕੀਤਾ ਪਹਿਲਾਂ।
ਤੇ ਆਹ ਵੀਰੇ?
ਇਹ ਪੈਟਰੋਲ ਵਾਲੀ ਫਿਗੋ ਹੈ ਜੀ।
ਹੂੰ
ਹੁਣ ਪੈਟਰੋਲ ਵਾਲੇ ਸਾਨੂੰ ਬਹੁਤ ਤੰਗ ਕਰਦੇ ਆ, ਹਰੇਕ ਕਾਰ ਪੈਟਰੋਲ 'ਚ ਮੰਗਦੇ ਆ। ਫਲੂਡਿਕ ਪੈਟਰੋਲ ਹੈਗੀ ਆ, ਫਿਗੋ ਪੈਟਰੋਲ ਹੈਗੀ ਆ, ਪੋਲੋ ਪੈਟਰੋਲ ਹੈਗੀ ਆ।
ਠੀਕ ਹੈ, ਹਾਂਜੀ,
ਗੱਡੀ ਵਧੀਆ, ਨੋ ਪ੍ਰੋਬਲਮ। ਜੇ ਤਾਂ ਕੋਈ ਸੀ ਐਨ ਜੀ ਲਵਾਉਣਾ ਚਾਹੁੰਦਾ, ਮੈਂ ਸੀ ਐਨ ਜੀ ਕਿੱਟ ਬਿਲਕੁਲ ਫ੍ਰੀ ਨਾਲ ਦੇਊਂਗਾ।
ਹੂੰ ਓਕੇ,
ਮੇਰੇ ਕੋਲੇ ਵਾਧੂ ਪਈਆਂ, ਕਬਾੜੀ ਨੂੰ ਦੇਣ ਨੂੰ ਜੀ ਨਹੀਂ ਕਰਦਾ।
ਠੀਕ ਹੈ ਵੀਰੇ,
ਤੇ ਗੱਡੀ ਆਪਾਂ ਦੇ ਦਾਂਗੇ ਲੱਖ ਰੁਪਏ ਦੀ।
ਠੀਕ ਹੈ। ਤੇ ਬਾਈ ਹਨਾ, ਜੇ ਕਿਸੇ ਨੇ ਮੁੱਲ ਵੀ ਲੈਣੀ ਆ, ਮੈਂ ਹੁਣ ਗੱਲ ਕਰ ਹੀ ਲਈਏ ਵਿੱਚ ਨਾ, ਆਪਾਂ ਵੀਡੀਓ ਕਰ ਰਹੇ ਆਪਾਂ ਵੀ ਜੇ ਕਿਸੇ ਭਰਾ ਨੇ ਸੀ ਐਨ ਜੀ ਕਿੱਟਾਂ ਲੈਣੀਆਂ ਬਾਈ ਹਨਾ, ਤਾਂ ਬਾਈ ਨਾਲ ਕੰਟੈਕਟ ਕਰ ਲਿਓ।
ਦਸ।
ਵੀਰੇ ਕਿੰਨੇ ਦੀ ਦਓਗੇ ਸੀ ਐਨ ਜੀ ਕਿੱਟ ਜੇ ਕਿਸੇ ਨੇ ਮੁੱਲ ਵੀ ਲੈਣੀ ਹੋਵੇ? ਤੁਹਾਡੇ ਲਈ ਪਈਆਂ ਕਿ ਨਹੀਂ?
ਹਾਂ,
ਕਬਾੜੀ ਨੂੰ ਕਾਹਨੂੰ ਦੇਣੀ, ਕੰਮ ਲੈ ਲੈਣਗੇ ਬਾਈ, ਪਰ ਹੋਣ ਚੰਗੀਆਂ ਬਸ।
ਜਿਹੜਾ ਉਹ ਯਾਰ ਮੋੜਦੇ ਨਹੀਂ, ਦਸ ਹਜ਼ਾਰ ਰੁਪਏ ਦੇ ਦੇ।
ਦਸ ਹਜ਼ਾਰ ਰੁਪਏ, ਦਸ ਹਜ਼ਾਰ ਰੁਪਏ ਦੀ ਸੀ ਐਨ ਜੀ ਕਿੱਟ ਆ ਬਾਈ ਹਨਾ।
ਔਰ ਉਹ ਦੇਵਾਂਗੇ ਜਿਹੜੀ ਐਕਸਪਾਇਰ ਨਹੀਂ ਹੈਗੀ।
ਠੀਕ ਹੈ,
ਐ ਤਾਂ ਐਕਸਪਾਇਰ ਢੋਲ ਤਾਂ ਮੈਥੋਂ ਚਾਹੇ ਪੰਜ ਹਜ਼ਾਰ ਦਾ ਲੈ ਜਾਓ, ਉਹਦਾ ਕੀ ਫਾਇਦਾ।
ਉਹਦਾ ਨਹੀਂ ਬਾਈ ਫਾਇਦਾ ਹਨਾ, ਪਰ ਜਿਹੜੇ ਹੂੰ
ਔਰ ਨਾ ਅਸੀਂ ਉਹ ਚੀਜ਼ ਕਰੀਏ, ਕੱਲ ਨੂੰ ਫਟ ਫੁੱਟ ਗਿਆ ਹਨਾ, ਫਿਰ ਉਹ ਜਿਹੜਾ ਗਿਲਟ ਹੈ ਨਾ ਪੁਲਿਸ ਤੋਂ ਤਾਂ ਚੱਲ ਮੈਂ ਬਚ ਲੂੰ, ਉਹ ਨਹੀਂ।
ਹੂੰ ਉਹ ਉਹ ਕਹਿਣਗੇ ਫੌਜੀ ਨੇ ਬੰਬ ਬੰਨ ਦਿੱਤੀ।
ਹਾਂ
ਠੀਕ ਹੈ। ਤੇ ਅੱਛਾ, ਉਰੇ ਆਪਣੇ ਬੰਦੇ ਹੈਗੇ ਨੇ ਜਿਹੜੇ ਲਾ ਕੇ ਦੇ ਦੇਣ?
ਨਾ,
ਹੈ ਨਹੀਂ, ਲਵਾਉਣਾ ਪਊ ਹਨਾ। ਠੀਕ ਬਾਈ ਤੁਹਾਨੂੰ, ਠੀਕ ਹੈ, ਓਕੇ।
ਦਸ ਮੈਂ ਦੇਊਂਗਾ, ਮੈਨੂੰ ਹੀ ਲਾਉਣੀ ਆਉਂਦੀ ਹੈ, ਪਰ ਬਈ ਮੈਂ ਕਈ ਵਾਰ ਅਵੇਲੇਬਲ ਨਹੀਂ ਹੁੰਦਾ।
ਨਾ ਚਲੋ ਬਾਈ, ਬਾਈ ਲਵਾ ਲਿਓ ਬਾਈ ਤੁਸੀਂ ਹਨਾ। ਇਹਦਾ ਕਿੰਨਾ ਰੇਟ ਸੀ?
ਇਹਦੇ ਸ਼ੀਸ਼ੇ ਨਾਲ ਦੇ ਆ, ਮਾਡਲ ਦਸ ਹੈ, ਸਾਰੇ ਸ਼ੀਸ਼ੇ ਨਾਲ ਦੇ ਆ।
ਓਕੇ, ਹੂੰ ਕਿੰਨਾ ਰੇਟ ਹੈ ਇਹਦਾ? ਪੈਟਰੋਲ ਹੈ ਨਾ,
ਇਹ ਲੱਖ ਰੁਪਏ ਦੀ ਹੈ ਜੀ।
ਲੱਖ ਰੁਪਈਆਂ ਦੇ।
ਹਾਂ,
ਕੋਈ ਮਾੜੀ ਨਹੀਂ ਮੇਰਾ ਭਰਾ ਹਨਾ, ਦਸ ਮਾਡਲ ਇੱਕ ਲੱਖ ਰੁਪਏ ਦੀ ਕਾਰ ਹੈਗੀ,
ਔਰ ਨੜਿਨਵੇਂ ਦੀ ਹੋਣੀ ਨਹੀਂ ਭਾਈ।
ਨੜਿਨਵੇਂ ਦੀ ਨਹੀਂ ਹੋਣੀ। ਤੁਹਾਡੇ ਲਈ ਹੋ ਜੂ ਬਾਈ?
ਮੌਕੇ ਤੇ ਕਰ ਲਾਂਗੇ, ਕੋਈ ਗੱਲ ਨਹੀਂ, ਆ ਜਿਓ ਆ ਜਿਓ।
ਉਰੇ ਹੋ ਜੂਗੀ।
ਹਾਂ
ਮੈਂ ਦੱਸਿਆ ਜਵਾਬ ਨਹੀਂ ਦਿੰਦਾ।
ਠੀਕ ਹੈ, ਆਹ
ਇਹ ਕਾਰ ਪੰਜਾਬ ਨੰਬਰ ਹੈ ਜੀ, ਮਾਡਲ ਹੈ ਗਿਆਰਾਂ,
ਠੀਕ ਹੈ ਵੀਰੇ। ਨੰਬਰ ਕਿੱਥੇ ਦਾ ਇਹਦਾ?
ਮੋਗੇ ਦਾ।
ਮੋਗਾ। ਠੀਕ ਹੈ,
ਇਹ ਦੇ ਦਿੰਦੀ ਆ ਪੱਚੀ ਛੱਬੀ ਦੀ ਐਵਰੇਜ। ਬਾਕੀ ਲਾਏ ਵੀ ਹੈਗੇ ਆ, ਟੌਪ ਮਾਡਲ ਹੈ, ਪੁਸ਼ ਬਟਨ ਸਟਾਰਟ।
ਹੂੰ
ਇਹ 'ਚ ਜਿਹੜੇ ਲੱਛਣ ਜੇ ਹੁੰਦੇ ਆ ਸਾਰੇ ਨੇ, ਕੀਲੈਸ ਐਂਟਰੀ।
ਠੀਕ ਹੈ। ਜਿਹੜੇ ਵਧੀਆ ਕਾਰਾਂ ਦੇ ਲੱਛਣ ਹੁੰਦੇ ਨੇ ਜੇ ਹੈਗੇ ਨੇ।
ਹਾਂ,
ਹਾਂ, ਮਾਈਕਰਾ।
ਹਾਂਜੀ, ਇਹਦਾ ਕਿੰਨਾ ਰੇਟ ਹੈ?
ਇਹ ਆਪਾਂ ਦੇ ਦਾਂ ਇੱਕ ਸੱਠ ਦੀ ਜੀ, ਸ਼ੀਸ਼ੇ ਦੇ ਵੀ ਨਾਲ ਦੇ ਆ।
ਇੱਕ ਲੱਖ, ਪੰਜਾਬ ਨੰਬਰ, ਮਾਈਕਰਾ ਡੀਜ਼ਲ ਦੀ ਇੱਕ ਲੱਖ ਸੱਠ ਹਜ਼ਾਰ ਰੁਪਈਆਂ ਦੀ ਕਾਰ ਆ ਬਾਈ। ਤੇ ਜੇ ਕਿਸੇ ਨੇ ਕਾਰ ਬਾਏ ਕਰਨੀ ਆ ਤਾਂ ਬਾਏ ਕਰ ਲਓ ਬਾਈ ਹਨਾ, ਤੇ ਚੰਗੀ ਕਾਰ ਹੈਗੀ ਹੈਗੀ।
ਇਹਦੀ ਐਵਰੇਜ ਹੈਗੀ ਆ ਪੱਚੀ ਛੱਬੀ ਦੀ ਬਾਈ। ਹਾਂ,
ਠੀਕ ਹੈ ਵੀਰੇ। ਤੇ ਆਹ ਆ ਗਈ ਵੀਰੇ ਆਪਣੇ ਲਵੇ।
ਇਹ ਇਕੋ ਸਪੋਰਟ ਹੈ, ਚੌਦਾਂ ਮਾਡਲ। ਇਹਦੇ ਥੋੜੇ ਜਿਹੇ ਟਾਇਰ ਡਾਊਨ ਹੈ, ਟਾਇਰ ਅਸੀਂ ਪਾ ਕੇ ਦੇਵਾਂਗੇ।
ਹੂੰ
ਤੇ ਗੱਡੀ ਦੇ ਦਾਂਗੇ ਤਿੰਨ ਦੀ, ਇਹਦੇ ਤੇ ਢਾਈ ਦਾ ਲੋਨ ਕਰਾ ਦਾਂਗੇ ਬਾਈ।
ਤਿੰਨ ਲੱਖ ਰੁਪਈਆਂ ਦੀ।
ਹਾਂ, ਇਹਦੇ ਕੱਲੇ ਬੰਪਰ ਪੇਂਟ ਨੇ, ਹੋਰ ਸਾਰੀ ਗੱਡੀ ਓਕੇ ਹੈ।
ਠੀਕ ਹੈ, ਓਕੇ। ਲੈ ਵੀ ਟਰਾਲੀ ਦੇ ਡਾਲੇ ਜਿੰਨਾ ਵਜਨ ਹੁੰਦਾ ਇਹ ਟਾਕੀ ਦੇ ਵਿੱਚ, ਇੰਨੀ ਹੈਵੀ ਕਾਰ ਆਉਂਦੀ ਹੈ ਇਹ, ਠੀਕ ਹੈ।
ਹਾਂ,
ਤੇ ਹਲੇ ਆਈ ਆਈ ਲੱਗਦੀ ਹੈ ਬਈ ਕਾਰ ਬਾਈ ਹੋਰਾਂ ਲਵੇ, ਠੀਕ ਹੈ।
ਜਸਟ ਆਈ ਹੈ, ਤੁਹਾਡੇ ਤੋਂ ਪਹਿਲਾਂ ਹੀ ਆਈ ਹੈ।
ਹੂੰ ਜਦੋਂ ਆਓਗੇ ਤੁਹਾਨੂੰ ਐ ਚੰਗੀ ਤਰ੍ਹਾਂ ਧੋ ਧਵਾ ਕੇ ਕਾਰ ਦਿੱਤੀ ਜਾਊਗੀ। ਰੇਟ ਸੀ ਤਿੰਨ ਲੱਖ ਰੁਪਈਆ।
ਤਿੰਨ ਦੀ ਦੇ ਦਾਂਗੇ ਬਾਈ, ਟਾਇਰ ਟੂਰ ਪਾ ਕੇ A to Z ਆਪਾਂ ਇੱਥੋਂ ਓਕੇ ਕਰਕੇ ਤੋਰਦੇ ਆਂ।
ਕਿੰਨਾ ਮਾਡਲ ਹੈ ਇਹ?
ਚੌਦਾਂ ਜੀ।
ਚੌਦਾਂ। ਦੇਖੋ ਬਈ, ਚੈੱਕ ਕਰ ਲਓ ਕਾਰ। ਕਾਰ
ਆ ਇਹਦਾ ਸਮਾਨ ਪਿਆ ਸਾਰਾ, ਸਟਿੱਪਣੀ ਸਟੁੱਪਣੀ ਹੋਰ।
ਠੀਕ ਹੈ ਬਾਈ, ਕਾਰ ਹੈਗੀ ਸਾਫ ਬਈ।
ਹਾਂ,
ਤੇ ਅਗਲੀ ਡਿਜ਼ਾਇਰ ਆ ਗਈ, ਕਿੰਨਾ ਮਾਡਲ ਹੈ ਵੀਰੇ ਇਹ?
ਮਾਡਲ ਮੈਨੂੰ ਕੋਲੇ ਜੇ ਜਾ ਕੇ।
ਦੂਰ ਦੂਰੋਂ ਤਾਂ ਚੌਵੀ ਮਾਡਲ ਲੱਗਦੀ ਹੈ।
ਇਹ ਪੰਜਾਬ ਨੰਬਰ ਹੈ ਕਾਰ, ਪੱਕੇ ਨੰਬਰ ਦੀ ਹੈ, ਵੱਡੀ ਡਿੱਗੀ ਵਾਲੀ ਤੇਰਾਂ ਮਾਡਲ ਹੈ
ਠੀਕ ਹੈ ਬਾਈ। ਹਾਂਜੀ ਗੁਰਪ੍ਰੀਤ, ਦਿਖਾ ਦੇ ਬਾਈ ਚੰਗੀ ਤਰ੍ਹਾਂ ਕਾਰ ਨੂੰ ਹਨਾ।
ਔਰ ਟਾਇਰ ਵਗੈਰਾ ਨਵੇਂ ਪਏ ਨੇ।
ਹੂੰ ਹੂੰ
ਇਹ ਆਪਾਂ ਤੁਹਾਨੂੰ ਦੇ ਦਾਂਗੇ ਬਾਈ ਜੀ ਦੋ ਸੱਠ ਦੀ।
ਦੋ ਲੱਖ ਸੱਠ ਹਜ਼ਾਰ ਰੁਪਈਆਂ ਦੀ।
ਹਾਂ, ਪੂਰੀ ਓਕੇ ਕਾਰ ਹੈ।
ਹੂੰ
ਐਵਰੇਜ ਇਹ ਵੀ ਵੀਹ ਬਾਈ ਦੀ ਡੀਜ਼ਲ ਤੇ ਦੇ ਹੀ ਦਿੰਦੀ ਹੈ, ਪਾਵਰ ਵਿੰਡੋ ਹੈ।
ਠੀਕ ਹੈ ਵੀਰੇ। ਲੈ ਵੀ ਟੱਚ ਪਲੇਅਰ ਕਾਰ ਚ ਐਂਡਰਾਇਡ ਵਾਲਾ ਲੱਗਿਆ ਹੋਇਆ, ਦੋ ਪਾਵਰ ਵਿੰਡੋਆਂ, ਤੇ ਇਹ ਕਾਰ ਤੁਸੀਂ ਬਾਏ ਕਰ ਸਕਦੇ ਹੋਗੇ।
ਹਾਂ,
ਡੀਜ਼ਲ ਦੀ ਕਾਰ, ਪੈਟਰੋਲ ਦੀ?
ਡੀਜ਼ਲ ਜੀ।
ਡੀਜ਼ਲ ਦੀ। ਠੀਕ ਹੈ ਬਈ, ਤੇ ਕਾਰ ਲੈ ਜਾਓ।
ਐਕਸੈਂਟ ਹੈਗੀ ਹੈ ਮਿੱਤਰੋ ਪੰਦਰਾਂ ਮਾਡਲ,
ਪੰਦਰਾਂ ਡੀਜ਼ਲ,
ਪੰਦਰਾਂ ਮਾਡਲ ਹੈ, ਤੀਹ ਤੱਕ ਪਾਸਿੰਗ ਹੈ। ਔਰ ਵਰਨਾ ਵਾਂਗੂ ਇਹ ਵੀ S X top model S X ਆਉਂਦੀ ਹੈ।
ਮੈਂ ਵੀ ਰੱਖੀ ਹੋਈ ਆ ਇਹਦੇ ਨਾਲ ਦੀ। ਅੱਛਾ ਠੀਕ ਹੈ ਵੀਰੇ,
ਇਹਦੀ ਐਵਰੇਜ ਹੈਗੀ ਹੈ ਪੱਚੀ ਛੱਬੀ ਦੀ ਜੀ, ਔਰ ਜ਼ਿਆਦਾ ਹੀ ਦਿੰਦੀ ਹੈ, ਚਲੋ ਆਪਾਂ ਉਨੇ ਹੀ ਕਲੇਮ ਕਰਾਂਗੇ।
ਦਿੰਦੀ ਹੈ। ਹੂੰ
ਔਰ ਇਹ ਕਾਰ ਤੁਹਾਨੂੰ ਮਿਲ ਜੂਗੀ ਦੋ ਪਝੱਤਰ ਦੀ
ਪੌਣੇ ਤਿੰਨ ਲੱਖ ਰੁਪਈਆਂ ਦੀ, ਮਾਡਲ ਦੋ ਹਜ਼ਾਰ ਪੰਦਰਾਂ।
ਔਰ ਹੋ ਜੂ ਦੋ ਲੱਖ ਦਾ ਲੋਨ ਆਰਾਮ ਨਾਲ।
ਠੀਕ ਆ ਬਈ। ਤੇ ਬਈ ਕਾਰ ਚੈੱਕ ਕਰ ਲਓ, ਕਾਰ ਹੈਗੀ ਚੰਗੀ ਤੇ ਡੀਜ਼ਲ ਦੀ ਕਾਰ ਹੈ ਤੇ ਕਾਰ ਸੋਹਣੀ ਹੈ ਬਈ। ਤੇ ਪੇਂਟ ਸ਼ੇਂਟ ਵੀਰੇ ਮਾੜਾ ਮੋਟਾ ਹੈਗਾ?
ਪੇਂਟ ਟੱਚਿੰਗ ਹੀ ਹੈ ਵੀਰੇ, ਹਲਕੀ ਫੁਲਕੀ, ਜਿਵੇਂ ਰਨਿੰਗ ਬੋਰਡ ਹੋ ਗਿਆ, ਟਾਕੀਆਂ ਟੁਕੀਆਂ ਨਹੀਂ ਹੈਗੀਆਂ।
ਠੀਕ ਹੈ, ਓਕੇ। ਗੁਰਪ੍ਰੀਤ ਦਿਖਾ ਦੇ ਬਈ ਅੰਦਰੋਂ, ਐਂਡਰਾਇਡ ਪਲੇਅਰ ਇਹਦੇ ਵੀ ਲੱਗਿਆ ਹੈ ਕਾਰ ਨੂੰ ਬਈ ਹਨਾ।
ਹਾਂ ਜੀ,
ਤੇ ਵਿੰਡੋ ਚਾਰੇ ਪਾਵਰ ਹੁੰਦੀਆਂ, ਐਕਸ ਐਕਸ ਵੇਰੀਐਂਟ ਦੀ ਬਾਈ ਕਹਿੰਦਾ। ਤੇ ਕਾਰ ਹੈਗੀ ਸਾਫ ਦੇਖੋ, ਬਾਕੀ ਪਾਵਰ ਸਟੀਅਰਿੰਗ ਹੁੰਦਾ, ਸਟੀਅਰਿੰਗ ਕੰਟਰੋਲ ਹੁੰਦਾ ਇਹਦੇ ਵਿੱਚ, ਤੇ ਵਧੀਆ ਕਾਰ। ਤੇ ਆਹ ਲਾਸਟ ਕਾਰ ਵੀਰੇ?
ਨਹੀਂ ਗੱਡੀਆਂ ਤਾਂ ਅਪਕਮਿੰਗ ਵੀ ਨੇ, ਬਾਕੀ ਹੋਰ ਵੀ ਨੇ, ਪਰ ਧੋਤੀਆਂ ਸਾਡੇ ਤੋਂ ਅੱਜ ਇੰਨੀਆਂ ਕੀ ਗਈਆਂ।
ਹਾਂ, ਤੇ ਇਹ ਠੀਕ ਹੈ। ਇਹ ਬੀਟ ਕਿੰਨਾ ਮਾਡਲ ਹੈ?
ਇਹ ਤੇਰਾਂ ਮਾਡਲ ਹੈ ਜੀ, ਪੰਜਾਬ ਦਾ ਓਰੀਜਨਲ ਨੰਬਰ ਹੈ।
ਹਾਂਜੀ, ਓਕੇ।
ਬੀਟ ਦੇ ਦਿੰਦੀ ਹੈ ਪੱਚੀ ਛੱਬੀ ਦੀ ਐਵਰੇਜ ਡੀਜ਼ਲ ਤੇ।
ਹੂੰ
ਇਹ ਕਾਰ ਤੁਹਾਨੂੰ ਮਿਲ ਜੂਗੀ ਇੱਕ ਪੰਤਾਲੀ ਦੀ ਜੀ।
ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆਂ ਦੀ, ਪੰਜਾਬ ਨੰਬਰ।
ਹਾਂਜੀ, ਵਧੀਆ ਕਾਰ ਹੈ, ਪੂਰੀ ਓਕੇ।
ਕੋਈ ਘਾਟ ਵਾਧ ਮੌਕੇ ਤੇ ਤੁਸੀਂ ਤਾਂ ਕਰ ਲਿਓ ਯਾਰ।
ਉਹ ਤਾਂ ਮੌਕੇ ਤੇ ਨਹੀਂ, ਮੌਕਾ ਆਉਣ ਦੋ ਤਾਂ ਸਹੀ, ਮੌਕੇ ਤੇ ਕਰ ਲਾਂਗੇ, ਕੋਈ ਗੱਲ ਨਹੀਂ।
ਅੱਛਾ, ਤੇ ਹੁਣ ਅਪਕਮਿੰਗ ਕਾਰਾਂ ਕਿਹੜੀਆਂ ਵੀਰੇ ਆਪਣੇ ਲਵੇ?
ਅਪਕਮਿੰਗ ਕਾਰਾਂ ਇੱਕ ਤਾਂ ਆਪਣੇ ਕੋਲੇ ਉਹ ਕਾਰ ਰਹੇਗੀ, ਉਹ ਦਿਖਾਉਣੇ ਆਪਾਂ, ਉਹ ਮੁੰਡਾ ਧੋਈ ਜਾਂਦਾ।
ਆਲਟੋ ਉਹ ਅਸੀਂ ਦਿਖਾਣੇ, ਉੱਥੇ ਆ ਜਾਓ।
ਬਾਰਾਂ ਮਾਡਲ। ਹਾਂ,
ਆ ਜਾਓ ਬਾਈ, ਜਿਹੜੀ ਕਾਰ ਤੁਹਾਡੇ ਵਾਲੀ ਧੋਤੀ ਜਾ ਰਹੀ ਆ, ਆਲਟੋ ਐਲ ਐਕਸ ਆਈ ਹੈਗੀ ਆਪਣੇ ਲਵੇ, ਤੇ ਜੇ ਕਿਸੇ ਨੇ ਬਾਏ ਕਰਨੀ ਆ ਬਾਏ ਕਰ ਲਿਓ।
ਬਾਰਾਂ ਮਾਡਲ,
ਬਾਰਾਂ ਬਾਰਾਂ ਮਾਡਲ ਹੈ, ਠੀਕ ਹੈ, ਤੇ ਬਾਰਾਂ ਮਾਡਲ ਕਾਰ ਹੈ।
ਬਾਰਾਂ।
ਗੁਰਪ੍ਰੀਤ ਦਿਖਾ ਦੇ ਬਾਈ, ਆਲਟੋ ਐਲ ਐਕਸ ਆਈ ਹੈਗੀ, ਵਾਈਟ ਕਲਰ ਚ, ਪੰਜਾਬ ਪੀ ਵੀ ਜ਼ੀਰੋ ਪੰਜ, ਮੇਨ ਗੱਲ ਪੰਜਾਬ ਨੰਬਰ।
ਹਾਂ, ਲਾਏ ਵੀਲ ਵਗੈਰਾ ਹੈਗੇ ਆ ਇਹਦੇ ਲੱਗੇ ਹੋਏ।
ਠੀਕ ਹੈ ਵੀਰੇ। ਅੱਛਾ, ਕਿੰਨੇ ਕੁ ਦੀ ਕਾਰ ਹੈ ਇਹ?
ਔਰ ਇਹਦੀ ਆਪਾਂ ਦੇ ਦਾਂਗੇ ਸਾਲ ਭਰ ਦੀ ਗਰੰਟੀ।
ਸਾਲ ਭਰ ਦੀ ਗਰੰਟੀ, ਠੀਕ ਹੈ, ਓਕੇ।
ਹਾਂ, ਗੱਡੀ ਜਮਾਂ ਨਵੀਂ ਪਈ ਹੈ। ਔਰ ਇਹ ਦੇ ਦਾਂਗੇ ਤੁਹਾਨੂੰ ਆਪਾਂ ਡੇਢ ਲੱਖ ਰੁਪਏ ਦੀ, ਬਾਰਾਂ ਮਾਡਲ L X I, ਪਾਵਰ ਵਿੰਡੋ ਹੈ, ਬਹੁਤ ਵਧੀਆ
ਬਾਰਾਂ ਮਾਡਲ, ਆਏ ਹਾਏ ਗੁਰਪ੍ਰੀਤ, ਬਾਰਾਂ ਮਾਡਲ ਕਾਰ ਆ ਬਈ ਆਲਟੋ, ਪੰਜਾਬ ਨੰਬਰ ਹੈ, ਅਲਾਏ ਕਾਰ ਨੂੰ ਚੰਗੇ ਲੱਗੇ ਹੋਏ ਨੇ, ਠੀਕ ਹੈ, ਤੇ ਇੱਕ ਲੱਖ ਪੰਜਾਹ ਹਜ਼ਾਰ ਰੁਪਈਆਂ ਦੀ ਵਿਦ ਪਾਵਰ ਵਿੰਡੋ ਕਾਰ ਮਿਲ ਜੂ ਤੁਹਾਨੂੰ, ਠੀਕ ਹੈ।
ਪਾਵਰ ਵਿੰਡੋ ਕਰਾਈ ਹੈ,
ਇੱਕ ਵਾਰ ਫਰੰਟ ਦਿਖਾ ਦਿਓ ਬਈ ਕਾਰ ਦਾ, ਠੀਕ ਹੈ। ਇਸ ਰੇਟ 'ਚ ਕਾਰ ਨਹੀਂ ਮਿਲਦੀ ਤੇ ਜਿਹੜੀ ਅੱਜ ਆਪਾਂ ਤੁਹਾਨੂੰ ਦੇਣ ਜਾ ਰਹੇ ਹਾਂ ਬਾਈ, ਹਨਾ, ਤੇ ਇਹ ਕਾਰ ਤੁਸੀਂ ਬਾਏ ਕਰ ਸਕਦੇ ਹੋ। ਵੀਰੇ ਹੁਣ ਅਪਕਮਿੰਗ ਕਾਰਾਂ ਦੱਸ ਦਿਓ ਜਿਹੜੀਆਂ ਆਉਣਗੀਆਂ।
ਕਰਕੇ ਦੇਣੀ। ਅਪਕਮਿੰਗ ਕਾਰਾਂ ਆਪਣੇ ਕੋਲੇ ਸਸਤੀ ਰੇਂਜ ਦੀ ਇੱਕ ਤਾਂ ਸਕੋਰਪੀਓ ਆ ਰਹੀ ਹੈ ਕਾਲੇ ਰੰਗ ਦੀ,
ਅੱਛਾ,
ਮਾਡਲ ਚਾਰ ਹੈ, ਪਾਸਿੰਗ ਬੱਤੀ ਤੱਕ ਹੈ, ਬੱਤੀ ਤੱਕ, ਪੰਜਾਬ ਨੰਬਰ।
ਹੂੰ ਹੂੰ ਪਾਸਿੰਗ ਹੈਗੀ, ਪੰਜਾਹ ਨੰਬਰ ਹੈ, ਠੀਕ ਹੈ।
ਉਸ ਤੋਂ ਬਾਅਦ ਆਪਣੇ ਕੋਲੇ ਆ ਰਹੀ ਹੈ ਫੋਰਚੂਨਰ ਸਤਾਰਾਂ ਮਾਡਲ।
ਅੱਛਾ ਠੀਕ, ਜਿਹੜੀ ਨਵੀਂ ਸ਼ੇਪ ਹੈ, ਠੀਕ ਹੈ,
ਹਾਂ, ਉਸ ਤੋਂ ਬਾਅਦ ਆਪਣੇ ਕੋਲੇ ਚੌਦਾਂ ਮਾਡਲ ਡਿਜ਼ਾਇਰ ਆ ਰਹੀ ਹੈ ਵੱਡੀ ਡਿੱਗੀ ਵਾਲੀ।
ਠੀਕ ਹੈ,
ਉਸ ਤੋਂ ਬਾਅਦ ਆ ਰਹੀ ਹੈ ਪਜੈਰੋ ਸਪੋਰਟਸ।
ਹੂੰ
ਉਸ ਤੋਂ ਬਾਅਦ ਦੋ ਤਿੰਨ ਡਿਜ਼ਾਇਰਾਂ ਹੋਰ ਵੱਡੀ ਡਿੱਗੀ ਛੋਟੀ ਡਿੱਗੀ ਆਉਣਗੀਆਂ।
ਠੀਕ ਹੈ,
ਸਵਿਫਟ ਦਸ ਮਾਡਲ ਪੈਟਰੋਲ ਆ ਰਹੀ ਹੈ।
ਹੂੰ
ਹੋਰ ਭਾਈ ਕਿਹੜੀਆਂ ਆ ਰਹੀਆਂ? ਮੈਂ ਤਾਂ ਭੁੱਲ ਗਿਆ।
ਬਾਰਾਂ ਮਾਡਲ ਸਵਿਫਟ ਆ ਰਹੀ ਆ,
ਸਸਤੀਆਂ ਕਿਹੜੀ ਆ ਰਹੀਆਂ ਨੇ?
ਸਸਤੀਆਂ ਆਲਟੋ ਆ ਰਹੀਆਂ ਨੇ ਬਾਈ ਦੋ ਤਿੰਨ।
ਠੀਕ ਹੈ, ਓਕੇ,
ਹਾਂ, ਇੱਕ ਤਾਂ ਗਿਆਰਾਂ ਮਾਡਲ ਆਲਟੋ ਆਊਗੀ ਆਪਣੇ ਕੋਲੇ, ਇੱਕ ਦਸ ਕੁ ਦੀ ਦੇ ਦਾਂਗੇ ਆਪਾਂ।
ਹੂੰ ਹੂੰ ਠੀਕ ਹੈ।
ਹਾਂਜੀ,
ਤੇ ਬਈ ਹਨਾ, ਤੇ ਆ ਜਾਓ ਜੇ ਕਿਸੇ ਨੇ ਭਰਾ ਨੇ ਕਾਰ ਲੈਣੀ ਬਾਈ, ਬਹੁਤ ਕਾਰਾਂ ਨੇ, ਡਸਟਰ ਵੀ ਆ ਰਹੀ ਹੈ, ਪੰਜਾਹ ਨੰਬਰ ਵੱਧ ਆ ਗਏ ਸੌਦੇ ਨਾ ਹੁਣ ਆਪਣੇ ਲਈ, ਤੇ ਤੇ ਦੇਖੀ ਜਾਏ ਬਾਈ ਹੌਲੀ ਹੌਲੀ।
ਡਸਟਰ ਆਊਗੀ ਪੰਜਾਬ ਨੰਬਰ। ਹਾਂਜੀ, ਬਿਲਕੁਲ ਬਿਲਕੁਲ ਵੱਧ ਆ ਗਏ, ਥੋੜਾ ਜਿਹਾ ਚੇਂਜ ਕਰਤਾ ਹੁਣ ਆਪਾਂ, ਪੰਜਾਬ ਨੰਬਰ
ਠੀਕ ਹੈ,
ਅੱਧੀਆਂ ਅੱਧੀਆਂ ਜਿਹੀਆਂ ਕਰਤੀਆਂ।
ਚੱਕਣ ਲੱਗ ਗਏ, ਅੱਧੀਆਂ ਅੱਧੀਆਂ ਹਰਿਆਣਾ ਨੰਬਰ।
ਠੀਕ ਹੈ,
ਪਹਿਲਾਂ ਹਰਿਆਣਾ ਨੰਬਰ ਘੱਟ ਹੁੰਦੀ ਸੀ, ਪੰਜਾਬ ਨੰਬਰ ਘੱਟ ਹੁੰਦੀ ਸੀ।
ਹੂੰ ਉਹ ਮਤਲਬ ਵੀ ਜਿਸ ਹਿਸਾਬ ਨਾਲ ਲੋਕ ਮੰਗੀ ਜਾਂਦੇ ਨੇ ਉਸ ਹਿਸਾਬ ਨਾਲ ਆਪਾਂ ਚੇਂਜ ਹੋਈ ਜਾਂਦੇ ਆ
ਹਾਂ।
ਨਹੀਂ, ਹੁਣੇ ਸਾਨੂੰ ਥੋੜ੍ਹੀ ਜਿਹੀ ਅਕਲ ਆਈ ਹੈ।
ਨਾ ਬਾਈ। ਤੇ ਅਸਲ 'ਚ ਨਾ ਬੰਦਾ ਤਾਂ ਜੇ ਆਪਾਂ ਗੱਲ ਕਰੀਏ ਬਈ ਹਨਾ, ਅਕਲ ਤਾਂ ਜ਼ਿੰਦਗੀ ਭਰੇ ਨਹੀਂ ਆਉਂਦੀ, ਕਿਸੇ ਨੂੰ ਵੀ ਨਹੀਂ ਆਉਂਦੀ। ਆਪਾਂ ਕਿਸੇ ਨੂੰ ਵੀ ਗੱਲ ਕਰ ਲਈਏ, ਕਿਸੇ ਨੂੰ ਨਹੀਂ ਆਉਂਦੀ ਹੈਗੀ, ਬੰਦਾ ਨਾਲ ਦਾ ਸਿੱਖੀ ਜਾਂਦਾ ਬਈ ਹਨਾ, ਤੇ ਸਿੱਖਦੇ ਰਹਿਣਾ ਚਾਹੀਦਾ ਮੇਰਾ ਭਰਾ ਹਨਾ।
ਹਾਂ
ਤੇ ਆਜੋ ਮੇਰਾ ਭਰਾ, ਜੇ ਕਿਸੇ ਨੇ ਕੋਈ ਕਾਰ ਲੈਣੀ ਆ ਵਿਜ਼ਿਟ ਕਰ ਲਿਓ, ਲੋਨ ਕਰਾਉਣਾ ਲੋਨ ਹੋ ਜਾਊਗਾ। ਤੇ ਆ ਆ ਬਾਈ ਉਰੇ ਮੇਨ ਮਿਲੂ ਤੁਹਾਨੂੰ, ਠੀਕ ਹੈ, ਬਾਈਆਂ ਦਾ ਕੁਛ ਨਹੀਂ ਭਰੋਸਾ ਉਰੇ ਹੋਣ ਨਾ ਹੋਣ।
ਬਾਈ, ਬਾਕੀ ਨਾ ਲੋਨ ਜਮ੍ਹਾਂ ਘੱਟ ਰੇਟ ਆਫ ਇੰਟਰਸਟ ਰਹੂਗਾ, ਉਹ ਆਪਾਂ ਫਾਈਨਾਂਸਰਾਂ 'ਚ ਨਹੀਂ ਤੁਹਾਨੂੰ ਫਸਾਉਂਦੇ, ਨਾ ਕਰਨੀ ਮਨਜ਼ੂਰ ਹੈ, ਫਾਈਨਾਂਸਰਾਂ 'ਚ ਨਹੀਂ ਫਸਾਉਂਦੇ ਜਿਹੜੇ ਇੱਕ ਕਿਸ਼ਤ ਟੁੱਟੀ ਤੇ ਗੱਡੀ ਖੋਹਣ ਆ ਜਾਂਦੇ ਆ, ਉਹ ਕੰਮ ਨਹੀਂ ਆਪਾਂ ਕਰਨਾ।
ਹਾਂ, ਲੋਨ ਬੈਂਕ ਦਾ ਹੋਊ, ਠੀਕ ਹੈ, ਓਕੇ ਬਾਈ। ਤੇ ਮੇਰਾ ਭਰਾ ਹੋਊਗਾ ਜਿਹੜਾ ਲੋਨ ਹੋਊਗਾ ਬੈਂਕ ਤੋਂ ਹੋਊਗਾ। ਆ ਜਾਓ ਜੇ ਕਿਸੇ ਨੇ ਕਾਰਾਂ ਚੰਗੀਆਂ ਲੈਣੀਆਂ ਨੇ, ਵਿਜ਼ਿਟ ਕਰ ਲਿਓ, Fauji carbazar longowal, ਜ਼ਿਲ੍ਹਾ ਸੰਗਰੂਰ ਬਾਈ। ਸਤਿ ਸ਼੍ਰੀ ਅਕਾਲ।